ਲੈ ਤਾਂ ਬੋਤਲ ਵੀ ਲੈਂਦੇ, ਮੈਨੂੰ ਤਾਂ ਇਸੀ ਅਲਟਾ ਦੂ ਪਊਆ ਜਾ। ਪਹਿਲਾਂ ਤਾਂ ਉਹਦੀ ਪੜਦਾ ਸਾਲੀ ਰਾਮ ਦੀ ਡੋਬ ਤੇ ਤੀ ਮੇਰੇ ਸਾਲੇ ਨੇ ਰੱਖ ਤੇ ਰੱਬ ਨੇ ਹੈ ਡੋਬ ਤੇ ਤੀ ਜਮਾ। ਨਾਲੇ ਛੱਡਦਾ ਨਹੀਂ ਇਹਨੂੰ, ਕਰਨੈਲ ਕਰਨੈਲ ਕਰਦੀ ਫਿਰੀ ਜਾਂਦੀ ਐ ਸਾਰਾ ਦਿਨ। ਹੂੰ ਛੱਡਦਾ ਨਹੀਂ ਤੈਨੂੰ ਵੀ, ਮੇਰਾ ਘਰ ਪੱਟਣ ਤੇ ਲੱਗੀਆਂ ਤੂੰ। ਉਹਦੀ ਕੀ ਮਜਾਲ ਐ ਛੜੇ ਹੋਏ ਬੰਦੇ ਦੀ ਮੇਰੇ ਮੂਹਰੇ ਖੰਘ ਜੂ। ਉਹਨੇ ਮੇਰਾ ਸ਼ਰੀਫੀ ਚਿਹਰਾ ਦੇਖਿਆ, ਚਿਹਰਾ ਨਹੀਂ ਦੇਖਿਆ ਜਾਲਾ ਜਿਹੜਾ ਅੱਜ ਬਣਿਆ ਮੇਰਾ ਚਿਹਰਾ। ਛੱਡਦਾ ਨਹੀਂ ਉਹ ਤਾਂ ਚੱਕ ਲੈਂਦਾ ਮੂੰਹ ਬੋਕ ਜਾ, ਰਿਸ਼ਤਾ ਕਰਾਊ ਉਹ।
ਕੰਮ ਵੀ ਸਾਰਾ ਦਿਨ ਨਹੀਂ ਨਿਬੜਦੇ। ਇੱਕ ਹਵਾ ਇਹ ਜੀ ਚੱਲਦੀ ਐ, ਕੂੜਾ ਬਾਹਰ ਨੂੰ ਲੈ ਜਾਂਦੀ ਆ ਫੇਰ ਅੰਦਰ ਨੂੰ, ਬਾਹਰ ਨੂੰ ਲੈ ਜਾਂਦੀ ਆ ਫੇਰ ਅੰਦਰ ਨੂੰ। ਆ ਕੁੜੀ ਵੀ ਨਹੀਂ ਆਈ ਹੈਗੀ, ਸਵੇਰ ਦੀ ਗਈ ਹੋਈ ਐ ਕਾਲਜ। ਉਹ ਤਾਂ ਕਹਿੰਦੀ ਮੇਰਾ ਦੋ ਘੰਟਿਆਂ ਦਾ ਪੇਪਰ ਐ, ਵੀ ਤੂੰ ਛੇਤੀ ਆ ਜਾ। ਨਾ ਇਹ ਕਿਹੜੇ ਵੇਲੇ ਆ ਗਿਆ?
ਆਉਂਦੇ ਮੇਰੇ ਸਾਲੇ ਦੀ ਤੋੜੂ ਲੱਤ, ਰੋਜ਼ ਭਰ ਨੂੰ ਕਰ ਦੂੰ ਤਹਾਂ ਘਸਾੜ, ਛੱਡਦਾ ਨਹੀਂ ਅੱਜ।
ਮੈਂ ਮਰ ਜਾ, ਕਿਵੇਂ ਬੋਲਣ ਲੱਗ ਰਿਹਾ ਇਹ ਤਾਂ ਐਂ ਲੱਗਦਾ ਜਿਵੇਂ ਡੱਕ ਕੇ ਆ ਗਿਆ ਹੋਵੇ। ਇਹਦੇ ਤਾਂ ਪੈਰ ਤੇ ਡੁੱਲੀ ਨਹੀਂ ਮਾਨ, ਇਹ ਤਾਂ ਪੀ ਕੇ ਆ ਗਿਆ। ਆ ਮੋਟਰਸਾਈਕਲ ਵੀ ਕਿਸੇ ਹੋਰ ਦੀ ਐ, ਦੇਖਾਂ ਜਾ ਕੇ ਕਿਵੇਂ ਲੱਗ ਰਿਹਾ ਬੁੜਬੁੜ ਕਰਨ।
ਚਾਹੇ ਤਾਂ ਅੱਜ ਤੋੜਨਾ ਕਰਨੈਲ ਦੀ ਲੱਤ, ਚਾਹੇ ਤੋੜਾ ਇਹਦੀ ਜਿਹੜੀ ਸਾਰਾ ਦਿਨ ਕਰਨੈਲ ਕਰਨੈਲ ਕਰੀ ਜਾਂਦੀ ਹੈ। ਹੈ ਪਤਾ ਲੱਗ ਗਿਆ ਕਰਤੂਤਾਂ ਦਾ ਸਾਰੀਆਂ ਦਾ। ਹੈ
ਵੇ ਕਿਹਦੀਆਂ ਕਰਤੂਤਾਂ ਦਾ ਪਤਾ ਲੱਗ ਗਿਆ ਨਾ, ਕਿੱਥੋਂ ਝੁਲਸ ਗਿਆ ਮੂੰਹ ਤਾਂ
ਹਾਂ ਮਰਜ਼ੀ ਦਾ ਮਾਲਕ ਆ ਮੈਂ, ਜਿੱਥੋਂ ਮਰਜ਼ੀ ਪੀਵਾਂ, ਮੈਨੂੰ ਤੋੜਾ ਹੈ?
ਨਾ ਮੂੰਹ ਤਾਂ ਕਿੱਥੋਂ ਵੀ ਗਿਆ ਨਾ। ਆਹ ਕਿਹਦਾ ਹੱਕ ਲਿਆ ਮੋਟਰਸਾਈਕਲ?
ਸਾਨੂੰ ਕੋਈ ਤੋੜਾ ਨਹੀਂ, ਮੇਰੇ ਮਗਰ ਤਾਂ ਗਡਹਿਰਾ ਗੱਡੀਆਂ ਲਈ ਫਿਰਦੇ ਨੇ ਲੋਕ।
ਆ ਜਾਣਦੀਆਂ ਬਲਦ ਗੱਡਾ ਦਾ ਤਾਂ ਜੁੜਦਾ ਨਹੀਂ, ਬਣਿਆ ਗੜੈਰਾ ਗੱਡੀਆਂ ਦਾ।
ਹਾਂ ਹੂੰ ਬਚ ਜਾ ਤੂੰ, ਮੈਂ ਜਿੱਥੋਂ ਮਰਜ਼ੀ ਪੀਵਾਂ, ਤੈਂ ਕੀ ਲੈਣਾ ਹੈ?
ਨਾ ਮੂੰਹ ਤੇ ਕਿਹਨੇ ਪਿਆ ਤਾ ਤੈਨੂੰ?
ਪਤਾ ਲੱਗ ਗਿਆ ਮੈਨੂੰ ਕਰਤੂਤਾਂ ਦਾ ਛੋਡੀਆਂ ਦਾ।
ਨਾ ਤੈਨੂੰ ਨਾ ਕੀ ਕਰਤੂਤਾਂ ਦਾ ਪਤਾ ਲੱਗ ਗਿਆ?
ਹੈ ਉਹ ਉੱਥੋਂ ਪੇਟੀਆਂ ਚਕਾਉਂਦਾ ਲੋਕਾਂ ਨੂੰ, ਪੇਟੀਆਂ।
ਕੌਣ ਆ
ਉਹ ਤੇਰਾ ਕਰਨੈਲ ਆ ਜਿਹਦੇ ਮਗਰ ਲੱਗੀ ਫਿਰਦੀਆਂ ਤੂੰ।
ਬੇ?
ਹੈ ਲੂਤੀ ਨਹੀਂ, ਮੈਂ ਸੁਣ ਕੇ ਆਇਆ, ਸੁਣ ਕੇ ਆਇਆ ਸਾਰੀਆਂ ਗੱਲਾਂ ਬਾਣੀਆਂ ਕੋਲੋਂ।
ਕਿਸੇ ਨੇ ਉਹੀ ਲੂਤੀ ਲਾਤੀ ਹੋਣੀ।
ਮੈਂ ਬੈੱਡ ਦੇਖਣ ਗਿਆ ਸੀ ਕੁੜੀ ਦੇ ਉੱਥੇ।
ਅੱਛਾ, ਪਰ ਉੱਥੇ ਤੈਨੂੰ ਦੱਸਣਾ ਖੜਾ ਦੀ ਕੋਈ
ਹਾਂ ਉੱਥੇ ਬਾਣੀਆਂ ਨੇ ਫੋਨ ਲਾਇਆ, ਜੇ ਜਵਾਕਾਂ ਨੂੰ ਪਤਾ ਲੱਗ ਗਿਆ ਕਰਨੈਲ ਨੂੰ ਮਾਰ ਦੇਣਗੇ ਘਰੇ।
ਬੇ ਕੋਈ ਹੋਰ ਗੱਲਬਾਤ ਹੋਣੀ, ਮਰੀ ਜਾਣਾ ਭਕਾਈ ਟਿਕ ਜਾ।
ਹੂੰ ਮੇਰੀ ਗੱਲ ਇੱਕ ਸੁਣ ਲੈ, ਮੈਂ ਨਹੀਂ ਕੁੜੀ ਵਿਆਹੁੰਦਾ ਉੱਥੇ।
ਸਾਰੀ ਜ਼ਮੀਨ ਵੇਚ ਦੂ ਕਰਨੈਲ ਸਾਰੀ।
ਬੇ ਤੂੰ ਨਾ ਮੈਨੂੰ ਕੁੜੀ ਨੂੰ ਟਿੱਬੀ ਟਪਾਉਣ ਦੇਈਂ।
ਕੁੜੀ ਨੂੰ ਕੀ ਖਵਾਉਣਗੇ ਉਹ? ਤੂੰ ਮਗਰ ਲੱਗੀ ਫਿਰਦੀ ਆ ਉਹਦੇ ਕਰਨੈਲ ਦੇ, ਪੇਟੀਆਂ ਚਖਾਉਂਦਾ ਤੀਵੀਆਂ ਨੂੰ, ਪੇਟੀਆਂ, ਨਮਾਰੀਆਂ, ਫਰਿੱਜ ਹੈ, ਲੁੱਚਾ ਸੌ ਲੁੱਚਿਆਂ ਦਾ ਲੁੱਚਾ ਹੈ ਤੂੰ ਜਿਹਦੇ ਮਗਰ ਲੱਗੀ ਫਿਰਦੀ ਆ।
ਬੇ ਕੰਜਰਾ, ਕੋਈ ਹੋਰ ਕਰਨੈਲ ਹੋਣਾ ਕਿ ਇੱਕੇ ਕਰਨੈਲ ਹੈ ਦੁਨੀਆ ਤੇ?
ਮੈਂ ਨਿਸ਼ਾਨੀ ਦੇ ਕੇ ਆਇਆ ਉਹਨੂੰ, ਨਿਸ਼ਾਨੀ ਪੁੱਛੀ, ਕਹਿੰਦਾ ਬੱਗਾ, ਮਹਾ ਬੱਗਾ ਜਾ, ਕਹਿੰਦਾ ਹਾਂ ਉਹੀ ਆਇਆ, ਉਹੀ ਆ, ਮੈਂ ਸਭ ਜਾਣਦਾ ਉਹਦੀਆਂ ਚੌਰੇ ਦੀਆਂ।
ਬੇ ਜੇ ਤੂੰ ਕਾਲਾ ਰੀਠੜਾ, ਹੋਰ ਕੀ ਬੱਗੇ ਹੈ ਨਹੀਂ ਦੁਨੀਆ 'ਚ?
ਹੈ ਨਹੀਂ ਹੈਗੇ ਮੇਰੇ ਵਰਗੀ ਨੇ। ਹੈ ਤੂੰ ਪਰਾਂ ਹੋ ਕੇ ਗੱਲ ਕਰ, ਤੈਨੂੰ ਮੈਂ ਦੱਸਾਂ, ਉਹ ਲੁੱਚੇ ਮਗਰ ਲੱਗੀ ਫਿਰਦੀਆਂ ਤੂੰ, ਮੇਰੀ ਧੀ ਦਾ ਘਰ ਪੱਟੇਂਗੀ ਤੂੰ।
ਬੇ ਤੂੰ ਟਿਕ ਜਾ, ਮੈਂ ਤਾਂ ਤੂੰ ਜੁੱਤੀਆਂ ਅੱਜ ਜ਼ਰੂਰ ਖਾ ਲੇਗਾ। ਵੇ ਮੈਂ ਉਹਦੇ ਮਗਰ ਲੱਗ ਕੇ ਕੀ ਲੈਣਾ ਹੈ? ਵੇ ਮੈਨੂੰ ਤਾਂ ਐਂ ਵੀ ਆਪਣੀ ਕੁੜੀ ਟਿੱਬੀ ਟੱਪ ਜੂਗੀ, ਪਰ ਤੂੰ ਟੱਪਣ ਨਹੀਂ ਦਿੰਦਾ।
ਨਹੀਂ ਹੁਣ ਨਹੀਂ ਮੈਂ ਟੱਪਣ ਦਿੰਦਾ।
ਹਾਂ, ਜਿਹੜੇ ਤੇਰੇ ਚੱਜ ਨੇ, ਤੂੰ ਮੈਂ ਤਾਂ ਕੁੱਟ ਜਾਏਗਾ, ਤੂੰ ਬਾਇਆ ਨਹੀਂ ਚਲਾ।
ਹੈ
ਨਾ ਤਾਂ ਤੂੰ ਮੇਰੀ ਸੁਣ ਲੈ ਗੱਲ, ਨਾ ਤਾਂ ਤੂੰ ਝੂਠਿਆ ਮੂੰਹ ਤਾਂ ਨਾਲ ਲੱਗ ਰਿਹਾ ਪਤਾ ਵਾ ਬੋਲਣਾ।
ਪਰਾਂ ਹੋ ਜਾ, ਮੈਂ ਮਾਰੂ ਨਾ ਸਤੇ ਮੁੱਕੀ। ਬੋਲਾ ਨਾ ਹੈ, ਮੇਰੇ ਅੱਗ ਲੱਗ ਗਈ ਜਦੋਂ ਮੈਂ ਨਿਸ਼ਾਨੀ ਦੱਸੀ ਉਹਨੂੰ।
ਬੇ ਤੇਰੇ ਤਾਂ ਚੌਵੀ ਘੰਟੇ ਅੱਗ ਲੱਗੀ ਰਹਿੰਦੀ ਹੈ, ਠੰਡਾ ਕਿੱਦਾਂ ਹੋਇਆ ਤੂੰ? ਤੂੰ ਤਾਂ ਤਪੇ ਤਪਾਈ ਰਹਿਣਾ।
ਅੱਜ ਨਹੀਂ ਤੈਂ ਮੇਰਾ ਭੋਲਾ ਚਿਹਰਾ ਦੇਖਿਆ ਨਹੀਂ ਦੇਖਿਆ ਤੈਂ ਅੱਜ, ਤੈਨੂੰ ਮੈਂ ਦੱਸਾਂ।
ਮਨ ਲੱਗਦਾ ਮੈਂ ਤੇਰੇ ਕੱਢ ਦੂੰਗੀ ਮੁੱਕੀ ਮਾਰ ਕੇ ਦੰਦ ਜੇ।
ਪਰਾਂ ਹੋ ਜਾ ਤੂੰ, ਤੈਨੂੰ ਮੈਂ ਉਹ ਤੈਨੂੰ ਮਾਰ ਦੂੰ ਮੈਂ, ਤੈਨੂੰ ਮਾਰ ਦੂੰ, ਤੈਨੂੰ ਮੈਂ ਦੱਸਾਂ।
ਮਾਰ ਦੇ ਤੂੰ ਫੂਕਣੀ ਦੇਖਦੀ ਨੂੰ ਬਿਮਾਰੀ ਪੈਣਾ ਚੰਦਰਾ ਚੂਹਾ ਜਾ, ਇਹ ਨਹੀਂ ਮਾਨ ਹੈਗਾ।
ਤੂੰ ਅੰਨੇ ਕਾ ਤੂੰ ਅੰਨੇ ਕਾ ਕਿਰਾਏ ਬਿਨਾ ਖੜਦੀ ਨਹੀਂ ਸੀ, ਤੈਨੂੰ ਮੈਂ ਦੱਸਾਂ।
ਵੇ ਤੂੰ ਟਿਕ ਜਾ, ਟਿਕ ਜਾ, ਤੂੰ ਟਿਕ ਜਾ। ਕਿੱਥੋਂ ਦੁੱਖ ਦਿੱਤਾ ਹੈ?
ਰਿਪੋਰਟ ਲਿਖਾ ਕੇ ਆਉਣਾ, ਅੱਜ ਨਹੀਂ ਛੱਡਦਾ ਕਰਨਾ ਇਹਨੂੰ। ਜਾਨਾ ਥਾਣੇ, ਅੱਜ ਨਹੀਂ ਛੱਡ- ਦੇ ਕੇ ਆਉਂ ਰਿਪੋਰਟ ਇਹਦੀ। ਅੱਜ ਤਾਂ ਮੇਰੇ ਤੇ ਹੱਥ ਚੱਕਿਆ, ਕੱਲ ਨੂੰ ਮੈਨੂੰ ਚੱਕ ਦੂ। ਮੇਰੀ ਆਮੜੀ ਹੁੰਦੀ ਮੇਰੇ ਹੱਥ ਲਾਉਣ ਦੇ ਦੇ ਆਮੜੀ ਐ। ਨਾਲੇ ਲਗਾ ਕੇ ਆਊ ਵੀ ਜੇ ਮੈਨੂੰ ਕੁਝ ਹੋ ਗਿਆ, ਇਹਨਾਂ ਦਾ ਨਾਂ ਧਰੂ ਦੋਨਾਂ ਦਾ, ਕਰਨੈਲ ਤੇ ਪ੍ਰੀਤੋ ਜ਼ਿੰਮੇਵਾਰ ਨੇ ਦੋਨੇ।
ਕਿਵੇਂ ਤਾਂ ਲੜੀ ਜਾਂਦਾ ਤੇ ਕੀ ਹੋ ਗਿਆ?
ਲੜੇ ਦਾ ਕੋਈ ਨਹੀਂ, ਤੇਰੀ ਤਾਈ ਦੇ ਪਈਆਂ ਨੇ ਮੈਥੋਂ, ਅੰਨੇ ਕਾ ਕਿਰਾਏ ਬਿਨਾ ਖੜਦੀ ਨਹੀਂ।
ਹਾਂ ਤਾਈ, ਐ ਜੀ ਕੀ ਗੱਲ ਹੋ ਗਈ ਦੀ?
ਗੱਲ ਹੋਈ ਕੀ ਨਹੀਂ, ਬਸ ਤੂੰ ਇਹ ਪੁੱਛ। ਤੂੰ ਨੰਬਰ ਲਾ ਇੱਕ ਰਾਮ ਵਿਚੋਲੇ ਦਾ।
ਰਾਮ ਠੱਗ ਲਿਖਿਆ ਹੋਇਆ ਤਾਈ।
ਰਾਮ ਠੱਗੀ ਆ ਮੇਰਾ ਸਾਲ ਨੇ ਠੱਗ ਲਿਆ ਸੀ, ਕਿਤੇ ਖੜਨ ਜੋਗਰਾ ਨਹੀਂ ਛੱਡਿਆ ਮੈਂ। ਇੱਕ ਤਾਂ ਤੇਰੀ ਤਾਈ ਨੇ ਦੁਖੀ ਕਰ ਰੱਖਿਆ ਮੈਂ, ਤੇ ਕਰ ਇਹਦਾ ਖੁੰਦਾ ਬੇੜਾ ਵਿਚੋਲੇ ਦਾ ਪੈ ਗਿਆ।
ਹਾਂ ਲੈ ਤਾਂ ਚੱਕ ਲਿਆ ਹੁਣ।
ਹੈਲੋ,
ਹਾਂ, ਕੌਣ ਜੀ?
ਬੰਤ ਬੋਲਦਾ।
ਬੰਤ ਕਿਹੜਾ?
ਹੁਣ ਭੁੱਲ ਗਿਆ ਮੇਰਾ ਸਾਲਿਆ ਬੋਕ ਜਿਆ ਮੈਨੂੰ।
ਅੱਛਾ ਅੱਛਾ ਅੱਛਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤਾਂ ਤੇਰੀ ਠੀਕ ਆ, ਮੇਰੀ ਗੱਲ ਸੁਣ ਇੱਕ।
ਹਾਂ ਹਾਂ ਹਾਂ।
ਮੈਂ ਉੱਥੇ ਰਿਸ਼ਤਾ ਨਹੀਂ ਕਰਦਾ, ਜਾਂ ਤਾਂ ਤੂੰ ਉਰੇ ਆ ਜਾ।
ਉਹ ਕੀ ਹੋ ਗਿਆ?
ਹੋਇਆ ਕੀ ਨਹੀਂ, ਮੈਨੂੰ ਕਰਤੂਤਾਂ ਦਾ ਪਤਾ ਲੱਗ ਗਿਆ ਕਰਨੈਲ ਦੀਆਂ ਦਾ।
ਨਹੀਂ ਨਹੀਂ, ਕੁਛ ਨਹੀਂ ਹੋਇਆ ਤੈਨੂੰ ਭਰਨ ਪੈ ਗਿਆ ਕੋਈ
ਹੂੰ ਉੱਥੋਂ ਪੇਟੀਆਂ ਚਕਾਉਂਦਾ ਲੋਕਾਂ ਨੂੰ, ਜਨਾਨੀਆਂ ਨੂੰ ਪੇਟੀਆਂ ਨਮਾਰੀਆਂ ਹੈ।
ਉਹ ਤਾਂ ਊਈਂ ਦਿਲ ਦਰਿਆ ਬੰਦਾ ਹੈ, ਊਈਂ ਦਾਨ ਪੁੰਨ ਕਰਦਾ ਫਿਰਦਾ, ਉਹ ਤੈਨੂੰ ਤਾਂ ਊਂ ਭੁਲੇਖਾ ਲੱਗ ਗਿਆ।
ਆਹੋ, ਮੈਨੂੰ ਕਾਹਨੂੰ ਪਤਾ ਹੈ ਕੁਛ, ਮੈਂ ਕਿਉਂ ਦੇਖੀ ਆ ਦੁਨੀਆਦਾਰੀ ਹੈ।
ਚੱਲ ਕੋਈ ਨਾ, ਤੂੰ ਜਵਾਕਾਂ ਨੂੰ ਨਾ ਕਹਿ ਕੁਛ।
ਮੇਰੀ ਗੱਲ ਇੱਕ ਸੁਣ ਲਾ, ਮੈਂ ਤਾਂ ਥਾਣੇ ਜਾਣਾ, ਨਾਲੇ ਤਾਂ ਧਰ ਕੇ ਆਉਣਾ ਕਰਨੈਲ ਦਾ ਨਾਂ, ਨਾਲੇ ਧਰੂ ਪ੍ਰੀਤੋ ਦਾ, ਨਾਲੇ ਧਰੂ ਤੇਰਾ।
ਹੁਣ ਰਹਿਣ ਦੋ ਗੱਲ ਕਰਨ ਨੂੰ, ਤੁਸੀਂ ਵਧੀਆ ਰਹੋਗੇ, ਮੈਂ ਆਉਣਾ ਤੁਹਾਡੇ ਕੋਲ।
ਹੂੰ ਮੈਂ ਤਾਂ ਦੁੱਖ ਕਾ ਦੁੱਖ ਦੇ ਰੱਖਿਆ ਮੈਨੂੰ ਤਾਂ।
ਲਾ ਦੇ ਕੋਈ ਨਾ ਤਾਈ।
ਚੱਲ ਕੋਈ ਨਾ, ਰੋ ਨਾ ਬਸ, ਕੋਈ ਨਾ।
ਰੋਵਾ ਰੋਵਾ ਹੋਰ ਕੀ ਕਰਾਂ ਯਾਰ।
ਇਹ ਤਾਂ ਮੈਂ ਮਰ ਜਾਣਾ ਕੁਛ ਖਾ ਕੇ।
ਆਹੋ ਆਹੋ, ਇਹ ਨਵਾਂ ਜਿਹਾ ਨੰਬਰ ਭਲਾ ਕਿਹਦਾ? ਮੇਰੇ ਕੋਲ ਤਾਂ ਪ੍ਰੀਤੋ ਵਾਲਾ ਫੀਡ ਆ ਯਾਰ, ਇਹ ਫੀਡ ਨਹੀਂ ਮੇਰੇ ਕੋਲੇ।
ਇਹ ਤਾਂ ਮੁੰਡੇ ਤੋਂ ਲਵਾਇਆ ਮੈਂ, ਉਹ ਮੈਨੂੰ ਕਿੱਥੇ ਲੈ ਕੇ ਦਿੰਦੀ ਆ, ਮੈਨੂੰ ਤਾਂ ਗਲ ਗੁੱਠਾ ਦੇਣ ਨੂੰ ਫਿਰਦੀ ਆ ਉਹ।
ਨੰਬਰ ਨਹੀਂ ਹੈਗਾ ਸੀ, ਕੋਈ ਨਹੀਂ, ਠੀਕ ਆ, ਚੰਗਾ।
ਆ ਜਾ ਤੂੰ, ਮੈਂ ਤੈਨੂੰ ਦੱਸਾਂ।
ਓਏ ਆਉਣਾ, ਮੈਂ ਆਉਣਾ।
ਨਹੀਂ ਫਿਰ ਜੀਪਾ ਉਤਰੇ ਬਾਹਰ ਤੈਂ ਦੇਖ ਲਈ।
ਠੀਕ ਆ, ਠੀਕ ਆ, ਚੰਗਾ।
ਹਾਂ ਲੈ ਕੱਟ ਨੂੰ ਨਹੀਂ ਆਇਆ, ਦੇਖ ਲਾ।
ਲਾਈ ਰੱਖਦਾ।
ਕਦੋਂ ਦਾ ਫੋਨ ਕਰਾਇਆ।
ਬੰਤ ਆਹ ਪਿਆ ਓਏ ਲੰਮੀਆਂ ਤਾਣੀ ਗੱਭਰੂ ਪਿਆ ਓਏ ਲੰਮੀਆਂ ਤਾਣੀ। ਸਤਿ ਸ੍ਰੀ ਅਕਾਲ ਜੀ ਬੰਤ ਸਿੰਘ ਜੀ। ਖੜਾ ਹੋ, ਖੜਾ ਹੋ ਜਾ, ਖੜਾ ਹੋ ਜਾ ਖੜਾ।
ਖੜੇ ਖੁੜੇ ਵਾਲੀ ਗੱਲ ਨਹੀਂ, ਮੇਰੀ ਗੱਲ ਇੱਕ ਸੁਣ ਲੈ। ਉਹ ਬੁੱਕ ਜਿਆ ਹੈ, ਤੁਸੀਂ ਘਰ ਪੱਟਣ ਤੇ ਲੱਗਿਓ ਮੇਰਾ ਹੈ।
ਉਹ ਤੂੰ ਖੜਾ ਤਾਂ ਹੋ ਹੱਥ ਆ ਗਲੇ ਮਿਲ, ਗਲੇ ਮਿਲ, ਗਲੇ ਗਲੇ ਮਿਲ।
ਪਰਾਂ ਹੋ ਤੂੰ,
ਲੈ ਚੰਦਰਿਆ ਇੰਨਾ ਪਿਆ।
ਤੇਰੇ ਮਿਲ ਨਹੀਂ ਕਰਨ ਆਇਆ ਤੂੰ ਹੈ।
ਹੂੰ ਹੂੰ ਕਿਵੇਂ ਮਾਰ ਜਿਆ ਹੜਵਾ ਉਹ ਦਾਰੂ ਪੀ ਰੱਖਿਆ ਬੰਤ ਤੈਂ।
ਦਾਰੂ ਪੀਵੇ ਨਾ ਬੰਦਾ ਜਦੋਂ ਪਹਾੜ ਜਿੱਡਾ ਦੁੱਖ ਆ ਡਿੱਗੇ ਉੱਤੇ ਹੈ,
ਕੀ ਹੋ ਗਿਆ ਦੁੱਖ ਬਰੇ ਦਿਨਾਂ ਦੇ ਦਿਨ ਹੈ, ਤੂੰ ਮੇਰੇ ਸਾਲੇ ਰੋਈ ਜਾਂਦਾ।
ਮੈਨੂੰ ਤਾਂ ਗਲ ਗੁੱਠਾ ਦੇਣ ਨੂੰ ਫਿਰਦੇ ਨੇ।
ਉਹ ਕੀ ਕਹਦਾ ਤੈਨੂੰ ਕਿਸੇ ਨੇ, ਤੂੰ ਤਾਂ ਉਹੀ ਗੱਫੇ ਹੋਇਆ ਰਹਿਣਾ। ਇੰਨੇ ਸੋਹਣੇ ਜਵਾਕ ਨੇ ਤੇਰੇ ਭਲਾ ਹੈ। ਆ ਜਾ ਕੇ ਆ ਜਾ, ਕਹਾਂ ਚੱਲਦੇ ਕੋਈ ਗੱਲਬਾਤ ਕਰਦੇ ਆ ਜਾ।
ਨਹੀਂ ਮੇਰੀ ਗੱਲ ਇੱਕ, ਮੈਂ ਮੇਰੀ ਗੱਲ ਸੁਣ ਲੈ, ਮੈਂ ਕਾਲੇ ਪਾਣੀਆਂ ਦੀ ਜੇਲ੍ਹ ਵਗ ਜੂ, ਮੈਂ ਗਾਹਾਂ ਨਹੀਂ ਜਾਂਦਾ।
ਹਾਂ ਆ ਵੱਡਾ ਹੋ ਗਿਆ ਕੰਮ। ਉਹ ਕਹਿ ਕੀ ਦਿੱਤਾ ਘਰ ਨਾਲ ਇੰਨਾ ਮੁੱਖ ਮੋੜ ਦਿੰਦੇ ਬੌਲਿਆ, ਘਰ ਹੀ ਕੰਮ ਆਉਂਦਾ ਹੁੰਦਾ।
ਮੈਨੂੰ ਮੈਨੂੰ ਕਰਤੂਤਾਂ ਦਾ ਪਤਾ ਲੱਗ ਗਿਆ ਸਾਰੀਆਂ ਦਾ।
ਚੱਲ ਕੋਈ ਨਹੀਂ, ਉਹ ਤਾਂ ਹੁਣ ਚੁੱਪੀ ਭਲੀ। ਆ ਜਾ, ਕੋਈ ਨਹੀਂ, ਆ ਜਾ, ਗਾਹਾਂ ਚੱਲਦੇ ਆ ਜਾ। ਮੇਰੇ ਹੁੰਦੇ ਤੈਨੂੰ ਕੋਈ ਨਹੀਂ ਕੁਛ ਕਹਿੰਦਾ, ਆ ਜਾ। ਕੋਈ ਨਹੀਂ, ਜੇ ਪੈਣ ਲੱਗ ਗਿਆ ਵਿੱਚ ਹੀ ਮੇਰੇ, ਉਹ ਕੋਈ ਨਹੀਂ ਵਿੱਚ ਹੀ ਮੇਰੇ ਪੈ ਜਾਣਗੇ ਜਿਹੜੇ ਪੈਣੀਆਂ ਹੋਈਆਂ ਫਿਰ ਤਾਂ ਹੁਣ ਹਟਣਾ ਤਾਂ ਹੈ ਹੀ ਨਹੀਂ ਉਹਨਾਂ ਨੇ।
ਪੂਰੇ ਲੱਗ ਮੈਂ ਤਾਂ ਮੰਗ ਰਹਾ ਦੇਖ
ਹੈ ਅੰਦਰ ਹੀ ਨੇ ਜਵਾਕ ਬੰਤ ਬਾਈ ਹੈ।
ਅੰਦਰ ਹੀ ਨੇ, ਹੋਰ ਕੀ ਗੱਡਾ ਜੋੜਨਾ ਉਹਨਾਂ ਨੇ,
ਚੱਲ ਕੋਈ ਨਾ, ਆਏ ਨਾ ਉਹ ਚੱਲਦਾ ਚੱਲਦਾ ਹਾਂ ਪਏ ਨੇ।
ਲੰਬੀਆਂ ਤਾਣੀ ਪਈ ਹੋਊ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੇ ਭਾਈ, ਸਤਿ ਸ੍ਰੀ ਅਕਾਲ, ਬਹਿ ਜਾਓ।
ਉਹ ਠੀਕ ਆ?
ਠੀਕ ਹੈ ਭਾਈ, ਜਿਹੜਾ ਟਾਈਮ ਲੰਘ ਰਿਹਾ।
ਚੱਲ ਵਧੀਆ, ਆ ਜਾ ਉਹਨਾਂ ਨੂੰ ਹੋ ਜਾ, ਡਰਨਾ ਕੋਈ ਨਾ, ਉਹਨਾਂ ਨੂੰ ਨੇੜੇ ਆ ਜਾ। ਹਾਂ ਹਾਂ, ਹੋਰ ਕੀ ਗੱਲ? ਖੈਰ ਸੁੱਖਾ ਫੋਨ ਜਾ ਕਰਿਆ ਸੀ, ਮੈਂ ਕਹਿੰਦਾ ਲੜਦੇ ਬਹੁਤ ਹੋ ਜੀ ਤੁਸੀਂ ਤਾਂ। ਹੈਂ ਹੂੰ
ਆਹ ਦੇਖ ਲੈ, ਪੀ ਕੇ ਮੂੰਹ ਤੇ ਮਾਰਿਆ ਹੋਇਆ ਜਲੂਸ ਕੱਢ ਰੱਖਿਆ।
ਦਾਰੂ ਵੀ ਇਹ ਕਿਸੇ ਗੱਲ ਨੂੰ ਨਹੀਂ ਪੀਂਦਾ, ਇਹ ਗਾਵਾਂ ਦਾ ਪੀਂਦਾ ਜੀ ਦਾਰੂ। ਤੁਸੀਂ ਮਾੜਾ ਜਿਹਾ ਠੰਡਾ ਚੱਲਿਆ ਕਰੋ। ਹੂੰ
ਨਾ ਗੱਲ ਨੂੰ ਕਿਹੜਾ ਇਹਦੇ ਕਿਸੇ ਨੇ ਗੋਲੀ ਮਾਰੀ?
ਹੋਰ ਇਹਦਾ ਕਹਿੰਦਾ ਤੇਰਾ ਨੌ ਹੀ ਨੌ ਕੁੱਟਦਾ ਜਵਾਕ ਦੇ ਹੈ, ਇੰਨਾ ਥੋੜ੍ਹਾ ਹੁੰਦਾ, ਪਰਾਂ ਉਰਾਂ ਜਾ ਕੇ ਸਮਝਾ ਦੇ ਬੰਦਾ, ਗੱਲ ਹੋਰ ਹੁੰਦੀ ਹੈ। ਹੂੰ
ਬੇ ਬੇ ਭਾਈ ਰਾਮ, ਬਿਨਾਂ ਗੱਲ ਦੀ ਲੜਾਈ ਹੈ ਜੇ ਕੋਈ।
ਚੱਲ ਕੋਈ ਨਾ ਬੰਤ, ਮਨ ਨਾ ਹੌਲਾ ਕਰ ਵੀਰ, ਮੇਰੇ ਹੁੰਦੇ ਨਹੀਂ ਤੈਨੂੰ ਕੋਈ ਕੁਛ ਕਹਿ ਸਕਦਾ, ਕੋਈ ਗੱਲ ਨਹੀਂ ਨਾ।
ਤੀਏ ਦਿਨ ਕੁੱਟਦੇ ਨੇ ਮੈਨੂੰ।
ਚੱਲ ਕੋਈ ਨਾ, ਇਹ ਨਹੀਂ ਵਿਚਾਰਾ ਬੋਲਦਾ, ਇਹਦੀਆਂ ਅੰਦਰ ਅੰਦਰ ਸੀਸਾਂ ਦੇਣਗੀਆਂ ਤੈਨੂੰ, ਕਿੱਥੇ ਦੇਂਗੀ ਲੇਖਾ ਮੈਂ ਤੈਨੂੰ ਦੱਸਾਂ।
ਬੇ ਭਾਈ, ਇਹਦੇ ਤਾਂ ਤੀਵੀਂ ਵਾਲੇ ਚਰਿੱਤਰ ਨੇ, ਤੀਵੀਂ ਵਾਲੇ ਤਿੰਨ ਸੌ ਪੈਂਹਠ ਚਰਿੱਤਰ ਤੀਵੀਂ ਚ ਹੁੰਦੇ ਨੇ, ਉਹ ਸਾਰੇ ਇਹ ਚ ਨੇ।
ਹੈ ਕਾਨੂੰਨ ਹੈ। ਨਹੀਂ ਨਹੀਂ, ਚੱਲ ਬਸ ਬੰਤ ਬਾਈ, ਨਾ ਮੈਂ ਇੱਥੋਂ ਤਾਂ ਬਾਈ ਚੱਲਿਆ ਨਹੀਂ ਜਾਂਦਾ ਰੋਂਦਾ ਨਾ।
ਸਤਿ ਸ਼੍ਰੀ ਅਕਾਲ।
ਹਾਂ ਸਤਿ ਸ੍ਰੀ ਅਕਾਲ ਮੱਲਾ, ਕੁੜੀ ਪੜ ਕੇ ਆਈ ਹੈ?
ਬੇ ਭਾਈ ਹਾਂ, ਗਈ ਹੋਈ ਕਾਲਜ।
ਠੀਕ ਆ ਠੀਕ ਆ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹੋ ਗਿਆ ਮੰਮੀ? ਕੁਛ ਨਹੀਂ, ਬਹਿ ਜਾ ਤੂੰ, ਜਾਂ ਪਾਣੀ ਲੈ ਕੇ ਆ, ਜਾਂ ਪਾਣੀ ਦਾ ਗਲਾਸ ਲਿਆ।
ਬਾਈ ਜਾ ਮੱਲਾ, ਕੋਈ ਪਾਣੀ ਪੂਣੀ ਲਿਆ ਤੂੰ, ਕੋਈ ਨਾ। ਇਹਦਾ ਤੇਰਾ ਪਾਪਾ ਮਾੜਾ ਜਿਹਾ ਹੋ ਹੋਰ ਹੋ ਗਿਆ ਨੂੰ ਕਰਨਾ ਇਹਦਾ ਗਲਤ ਲਾਤੀ ਇਹਨੇ ਕੋਈ। ਕੀ ਹੋ ਗਿਆ ਗੱਲਬਾਤ ਆ?
ਬੇ ਕੁਛ ਨਹੀਂ ਹੋਇਆ, ਇਹਨੂੰ ਪਹਿਲਾਂ ਐ ਸ਼ਰਮ ਆਉਣੀ ਚਾਹੀਦੀ ਐ, ਤੌਲਾ ਝਾਟਾ ਹੋ ਰਿਹਾ ਚੌਰ ਦਾੜੀਏ, ਵੀ ਤੂੰ ਦਾਰੂ ਕਾਹਤੋਂ ਪੀਨਾ?
ਹਾਂ ਦਾਰੂ ਦਾ ਖਰੇ ਇਹਦੀ ਗਲਤ ਗੱਲ ਹੈ ਤੇ ਫਿਰ ਕੁੱਟਣਾ ਤੈਨੂੰ ਜਾਇਜ਼ ਵੀ ਹੈ, ਤੈਨੂੰ ਜਾਇਜ਼ ਹੈ।
ਨਹੀਂ ਮੇਰੀ ਗੱਲ ਸੁਣ, ਜਦੋਂ ਬੰਦੇ ਤੇ ਦੁੱਖ ਆ ਡਿੱਗੇ ਦਾਰੂ ਨਾ ਪੀਵੇ ਹੋਰ ਕਰੇ ਕੀ ਹੈ? ਸਾਰੇ ਪਾਸੇ ਅੜਿਆ ਪਿਆ ਮੈਂ,
ਉਹ ਮੋਨੋ ਪੀ ਜਾ ਮਾਲ ਢੱਕਣ ਸਾਰੀ ਸਾਰੀ ਨਿਬੜ ਜੂ ਕੰਮ।
ਮਰਿਆ ਤਾਂ ਪਿਆ, ਹੋਰ ਕੀ ਕਰੂੰ? ਇਹ ਤਾਂ ਲਾਸ਼ ਤੇ ਮਾਰ ਲੈਂਦੀ ਆ, ਮਰਿਆ ਤਾਂ ਮੈਂ ਬਹੁਤ ਟਾਈਮ ਦਾ।
ਹਾਂ ਰੋਜ਼ ਦੇ ਮਰਨ ਨਾਲੋਂ ਇੱਕ ਦਿਨ ਮਰਨਾ ਚੰਗਾ ਬੰਤ ਸਿੰਘ। ਹਾਂ ਬਰੇ ਦਿਨਾਂ ਦੇ ਦਿਨ ਤੂੰ ਯਾਰ ਜਲੂਸ ਕੱਢ ਰੱਖਿਆ ਘਰ ਦਾ, ਉਹਦਾ ਲੈ ਲਿਆ ਸਾਕ ਨੇ, ਮੈਂ ਲੈ ਨਹੀਂ ਲਿਆ ਤੁਹਾਡੇ ਸਾਕ ਨੇ ਮੈਂ।
ਇਹਨੇ ਕੱਢਿਆ ਜਲੂਸ।
ਬੇ ਭਾਈ ਪੀਂਦਾ ਵੀ ਤਾਂ ਬੰਦਾ ਸੋਹਣਾ ਲੱਗਦਾ ਜਦੋਂ ਪਚਦੀ ਹੋਵੇ, ਇਹਦੇ ਤਾਂ ਪਚਦੀ ਤਾਂ ਹੈ ਨਹੀਂ।
ਮੈਂ ਤਾਂ ਦਸ ਸਾਲ ਹੋ ਗਏ ਵਰਤਦੇ ਨੂੰ, ਮੈਂ ਤਾਂ ਭਾਈ ਕਦੇ ਪਹਿਲਾਂ ਪੀਂਦਾ ਦੇਖਿਆ ਨਹੀਂ, ਅੱਜ ਦੇਖਿਆ, ਅੱਜ ਇਹਦੀ ਕਰਤੂਤ ਮੈਂ ਦੇਖ ਲਈ।
ਦੇਖ ਲਿਆ ਅੱਜ, ਦੇਖ ਲਿਆ, ਅੱਜ ਦਾ ਯਕੀਨ
ਹਾਂ ਆਹੋ
ਕਰਤੂਤ ਤਾਂ ਮੇਰੀ ਨਹੀਂ ਦੇਖੀ ਤੂੰ, ਕਰਨੈਲ ਦੀ ਦੇਖ ਹੈ, ਪੇਟੀਆਂ ਚਕਾਉਂਦਾ ਉੱਥੋਂ ਹੈ,
ਆ ਗਿਆ। ਹਾਂ
ਹਾਂ ਸੱਚ ਭਾਈ।
ਬਿਮਾਰੀਆਂ ਚਕਾਉਂਦਾ, ਉਹਦੀ ਤਾਂ ਕਰਤੂਤ ਦੇਖਦਾ ਨਹੀਂ ਤੂੰ। ਮੇਰੇ ਤੇ ਆ ਚੜਦਾ ਜੇ ਮੈਂ ਘੁੱਟ ਲਾ ਲਈ, ਮੈਥੋਂ ਤੇਰੇ ਨਾਲ ਖੌਂਸਲੇ ਪੈ ਜਾਣ, ਤੈਨੂੰ ਮੈਂ ਦੱਸਾਂ।
ਉਹ ਨਹੀਂ ਤੁਹਾਨੂੰ ਮੈਂ
ਤੂੰ
ਨਾ ਮੇਰੀ ਗੱਲ
ਇੱਧਰ ਹਰੀ ਝੰਡੀ ਦੇ ਦੂੰ, ਇੱਧਰ ਦੇ ਦੂੰ ਹਰੀ ਝੰਡੀ, ਫੇਰ ਦੱਸੇਗਾ, ਕਹੇਗਾ ਕੀ ਕਹਿੰਦਾ ਇਹ।
ਵੀ ਉਹਦੇ ਪੱਖ 'ਚ ਬੋਲਦਾ, ਮੈਂ ਝੰਡੇ ਫੂਕ ਦੂੰ ਤੈਨੂੰ ਮੈਂ ਦੱਸਾਂ।
ਹਾਂ ਝੰਡੇ ਪਹਿਲਾਂ ਤਾਂ ਫੂਕੇ ਨਹੀਂ ਗਏ, ਰੋਣਾ ਤੀਵੀਆਂ
ਹਾਂ
ਮੇਰੀ ਗੱਲ ਸੁਣ
ਵਾਂਗੂ ਉਂਗਲਾਂ ਮਾਰ
ਰੋਣਾ,
ਰਾਮ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ
ਮਾਰ।
ਮੇਰੀਆਂ ਕਰਤੂਤਾਂ ਦਾ ਤੈਨੂੰ ਕੀ ਪਤਾ, ਉਹਦੇ ਤੋਂ ਤੂੰ ਬੋਲਦਾ ਨਹੀਂ।
ਗੱਲ ਸੁਣ ਲੈ ਜਵਾਕਾਂ ਦੀ ਗੱਲ ਸੁਣ ਲੈ, ਖੌਂਸੜੇ ਗੱਲ ਨੂੰ ਸਹੀ ਖਾਣਾ ਤੂੰ, ਜਿਹੜੇ ਖੌਂਸੜੇ ਖਾਣਾ ਆਪਦੇ ਕਰਤੂਤਾਂ ਕਰਕੇ ਖਾਣਾ ਖੌਂਸੜੇ।
ਬੇ, ਸੁਣ ਲੈਣ ਦੇ ਗੱਲ ਤਾਂ ਸੁਣ ਲੈਣ ਦੇ। ਭੋਰਾ ਨਹੀਂ ਸੁਣਦਾ ਭੋਰਾ ਵੀ, ਆਪਦੀ ਗੱਲ ਸਿਰੇ ਰੱਖਦੇ, ਆਪਦੀ ਗੱਲ।
ਚਲੋ ਜੀ ਤੁਸੀਂ ਬੋਲੋ, ਤੁਸੀਂ ਬੋਲੋ।
ਪਹਿਲਾਂ ਮੇਰੀ ਗੱਲ ਸੁਣ ਨਾ। ਇਹ ਕਹਿੰਦਾ ਅਕੇ ਕਰਨੈਲ ਨੇ ਸੁਨਾਮ ਤੋਂ ਕਿਸੇ ਬਾਣੀਏ ਤੋਂ ਆਹ ਪੇਟੀ ਨਮਾਰੀ ਪਤਾ ਨਹੀਂ ਕੀ ਕੀ ਅਕੇ ਕਿਸੇ ਜਨਾਨੀ ਨੂੰ ਚੁਕਾਇਆ। ਨਾ ਇਹਨੂੰ ਪੁੱਛਣਾ ਹੋਵੇ ਇਹਨੇ ਲੈਣਾ ਕੀ ਹੈ, ਨਾਲੇ ਉਹ ਇਹੋ ਜਿਹਾ ਬੰਦਾ ਕਿੱਥੇ ਹੈ? ਜੇ ਇਹੋ ਜੀ ਕੋਈ ਗੱਲ ਹੋਊਗੀ ਮੈਂ ਚੌਰੇ ਨੂੰ ਘਰੇ ਬੁਲਾ ਕੇ ਉਹਦੀ ਦਾੜੀ ਫੇਰ ਪੱਟੂ ਸਮਾਰ ਕੇ। ਇਹ ਬਿਨਾਂ ਗੱਲ ਤੋਂ ਰੌਲਾ ਪਾਈ ਜਾਂਦਾ।
ਆਹ ਵਾਹ ਵੀ ਵਾਹ, ਨਿਰਾ ਗੱਪ ਹੈ ਜੀ, ਨਿਰਾ ਗੱਪ ਹੈ ਬੰਤ ਨਾ।
ਕਿਉਂ ਨਰਾ ਗੱਪਾ ਹੈ?
ਓਏ ਉਹ ਤਾਂ ਪਿੰਡੇ ਦੀ ਜੂੰ ਨਹੀਂ ਦਿੰਦਾ ਬਾਈ, ਪੂਰਾ ਕੰਜੂਸ ਬੰਦਾ, ਮੱਖੀ ਚੂਸ ਉਹ।
ਲੈ ਮੇਰੇ ਸਾਹਮਣੇ ਫੋਨ ਲਾਇਆ ਬਾਣੀਏ ਨੇ,
ਹਾਂ ਨਾ ਨਹੀਂ ਨਹੀਂ, ਉਹ ਹੋਰ ਕਰਨੈਲ ਹੋਊ ਕੋਈ, ਐ ਹੁਣ ਨਾਂ ਤੇ ਨਾਂ ਪੈ ਜਾਂਦਾ ਬੰਦੇ ਦਾ।
ਮੈਂ ਨਿਸ਼ਾਨੀ ਦੱਸੀ ਆ ਉਹਨੂੰ, ਮੈਂ ਨਿਸ਼ਾਨੀ ਦੱਸੀ ਆ, ਮੈਂ ਬੱਗਾ ਜਾ, ਕਹਿੰਦਾ ਹਾਂ ਨਮੋਲ ਤੋਂ ਬੱਗਾ ਜਾ।
ਹੈ ਹਾਂ ਹੋਰ ਹੋਊ ਕੋਈ।
ਲੈ
ਉਹ ਤਾਂ ਯਾਰ ਮੈਨੂੰ ਪੰਜ ਛੇ ਸਾਲ ਹੋ ਗਏ ਵਰਤਦੇ ਨੂੰ, ਮੈਨੂੰ ਚਾਰ ਪੰਜ ਸੌ ਰੁਪਇਆ ਮਸਾਂ ਹਾੜੇ ਕੱਢ ਕੇ ਕਿਰਾਏ ਭਾੜੇ ਨੂੰ ਦਿੱਤਾ
ਫਿਰ ਉਹਨੂੰ ਮੂੰਹ ਤੇ ਬੁਲਾ, ਚੱਲਦੇ ਆ ਮੂੰਹ ਤੇ, ਮੂੰਹ ਤੇ ਚੱਲਦੇ ਆ।
ਹੈ। ਨਾ ਕੋਈ ਗੱਲ ਨਹੀਂ, ਤੂੰ ਆਪਦੀ ਜਗ੍ਹਾ ਸਹੀ ਹੈ, ਉਹ ਆਪਦੀ ਜਗ੍ਹਾ ਸਹੀ ਹੈ, ਬਾਣੀਆਂ ਆਪਦੀ ਜਗ੍ਹਾ ਸਹੀ ਹੈ, ਮੈਂ ਆਪਦੀ ਜਗ੍ਹਾ ਸਹੀ ਹਾਂ।
ਹੈ ਹਾਂ
ਹਾਂ ਗੱਲ ਦੀ ਜਾਂਚ
ਬੇ ਮੈਂ ਤਾਂ ਹੀ ਕਿਹਾ ਸੀ ਵੀ ਭੁਲੇਖਾ ਪੈ ਗਿਆ ਹੋਣਾ।
ਹਾਏ ਭੁਲੇਖੇ ਕੱਢੂ ਮੈਂ।
ਨਾ, ਕੋਈ ਗੱਲ ਨਹੀਂ, ਇਹ ਆਪਦੀ ਜਗ੍ਹਾ ਸਹੀ ਹੈ। ਕੋਈ ਨਹੀਂ ਕੋਈ ਨਹੀਂ ਬੰਤ ਬਾਈ, ਆਪਾਂ ਜਾਂਚ ਪੜਤਾਲ ਕਰ ਲੈਣਾ, ਜਿੱਥੇ ਤੁਹਾਨੂੰ ਕੋਈ ਗੱਲ ਕਾਨੂੰਨੀ ਲੱਗੀ ਆਪਾਂ ਜਾ ਆਉਂਦੇ ਹਾਂ। ਸਣੇ ਬਾਣੀਆਂ ਦੇ ਲੈ ਚੱਲੂ ਮੇਰੇ ਸਾਲੇ ਨੂੰ, ਹੋਰ ਦੱਸ।
ਹਾਂ ਦੇਖ ਮੈਂ ਗਲਤ ਹੋਇਆ ਮੇਰਾ ਸਿਰ ਛੁੱਡੀਆਂ ਜੁੱਤੀਆਂ ਹੋਣਗੀਆਂ, ਜੇ ਗਲਤ ਹੋਇਆ ਗਲ ਵੱਢੂ ਮੇਰੇ ਸਾਲੇ ਦਾ, ਮੈਂ ਗਲ ਵੱਢੂ ਮੈਂ ਕਰਨੈਲ ਦਾ, ਜੇ ਮੈਂ ਮੇਰਾ ਢਿੱਡ ਤੜਫਾਇਆ ਉਹਨੇ।
ਬਸ ਠੀਕ ਆ। ਨਾ ਗੱਲ ਕਿਉਂ ਵੱਢਣਾ ਹੈ? ਨਾ ਨਹੀਂ ਨਾ ਕੋਈ ਨਹੀਂ ਕੋਈ
ਹੋਰ ਇਹਨੇ ਤਾਂ ਪਹਿਲਾਂ ਦੇ ਕਿੰਨੇ ਕਤਲ ਕਰੇ ਹੋਏ ਨੇ, ਇੱਕ ਹੋਰ ਕਰ ਦੂੰ ਫੇਰ ਕੀ ਹੁੰਦਾ?
ਹੂੰ
ਹੋਰ ਹੋਰ ਨਾ ਸਰੀਰ ਇਹਦਾ ਮਹਾਰਾਸਾਂ ਵਾਲੀ ਹੈ ਹਾਂ ਸਰੀਰ ਇਹਦਾ।
ਬੜੀਆਂ ਜੰਮੀਆਂ ਨੇ ਮੈਂ ਭਰੀ ਜ਼ਬਾਨੀ ਚ ਤੇਰੇ ਵਰਗੀਆਂ।
ਜਾਣਦੀ ਆਂ।
ਆ ਪਾਣੀ ਆ ਲਿਆ ਭਾਈ, ਮਨ ਲਓ ਭਾਈ ਲਿਓ ਪਾਣੀ ਪੀ ਲੈ ਬੰਤ, ਕੋਈ ਨਾ ਪੀ ਲੈ, ਠੰਡਾ ਹੋ ਜਾ ਮਾੜਾ।
ਪਾਣੀ ਪੀ ਲਓ ਜੀ। ਲੈ ਲੈ ਮੰਮਾ ਤੁਸੀਂ।
ਸਿੱਧਾ ਤੁਰਿਆ ਨਹੀਂ ਜਾਂਦਾ, ਗੱਲਾਂ ਮਾਰਦਾ ਵੱਡੀਆਂ ਵੱਡੀਆਂ।
ਦੂਰ ਰਹਿ ਮੇਰੀ ਅੱਖਾਂ ਤੋਂ, ਤੈਨੂੰ ਦੱਸਾਂ ਮੈਂ।
ਆਹੋ ਇੱਥੇ ਰਹੂੰ ਸਾਹਮਣੇ ਤੇਰੀਆਂ ਅੱਖਾਂ ਦੇ, ਹੋਰਾਂ ਨਹੀਂ ਦੂਰ ਜਾਂਦੀ।
ਉਹ ਚੱਲ ਬੱਸ ਕਰ, ਬੱਸ ਕਰ, ਕੀ ਫਾਇਦਾ ਐਵੇਂ ਲੜੀ ਜਾਂਦਾ।
ਹਾਂ
ਮੈਂ ਜਾ ਆਉਣਾ ਕਰਨੈਲ ਕੋਲੇ, ਗੱਲਬਾਤ ਕਰਿਆ ਉਹਨੇ।
ਰਾਮ ਗੱਲ ਇਹ ਨਹੀਂ ਹੈਗੀ ਸ਼ੇਰਾ ਹੈ, ਦੇਖ ਮੈਂ ਇਹ ਕਹਿਣਾ, ਜੇ ਐਂ ਪੇਟੀਆਂ ਨਮਾਰੀਆਂ ਲੋਕਾਂ ਨੂੰ ਚੁਕਾਈ ਗਿਆ ਜਨਾਨੀਆਂ ਨੂੰ ਉੱਥੋਂ, ਮੇਰੀ ਕੁੜੀ ਦਾ ਘਰ ਕਿਵੇਂ ਬਸੂ ਉੱਥੇ ਹੈ?
ਹਾਂਜੀ ਹੂੰ ਹਾਂ
ਉਹ ਤਾਂ ਜਾੜ ਦੂ ਘਰ ਨੂੰ, ਜਾੜਾ ਕਰ ਦੂ, ਐ ਨਹੀਂ ਲੋਟ ਆਉਣਾ ਹੈ।
ਨਾ ਗਲਤ ਗੱਲ ਹੈ, ਗੱਪ ਹੈ ਇਹ ਗੱਲ,
ਐ ਵੀ ਗੱਪ ਹੈ, ਫਿਰ ਮੂੰਹ ਤੇ ਚੱਲੋ।
ਕੋਈ ਨਹੀਂ ਲੈ ਚੱਲ ਲੈ ਚੱਲਾਂਗੇ।
ਹਾਂ ਮੂੰਹ ਤੇ ਚੱਲੋ ਫਿਰ। ਹਾਂ
ਹਾਏ ਮੰਮਾ, ਪਾਪਾ ਜੀ ਇਦਾਂ ਦੇ ਨੇਗੇ?
ਨੀ ਕਾਹਨੂੰ ਉਹੀ ਮਾਰਦਾ ਭਕਾਈ ਚੌਰਾ, ਇਹ ਤਾਂ ਕਰਨੈਲ ਦੇ ਨਾਂ ਤੋਂ ਹੀ ਮਿਰਚਾਂ ਲੱਗਦੀਆਂ ਨੇ।
ਕੁੜੀਏ ਖਬਰਦਾਰ ਜੇ ਤੈਨੂੰ ਪਾਪਾ ਕਹੇ, ਤੇਰਾ ਕੀ ਹੱਕ ਹੈ ਇਹਨੂੰ ਪਾਪਾ ਕਹਿਣ ਦਾ?
ਬੰਤ ਬਾਈ ਜਵਾਕ ਸਿਆਣੇ ਨੇ, ਪੜ੍ਹੇ ਲਿਖੇ ਨੇ, ਰਿਸ਼ਤੇਦਾਰੀ ਸਮਝਦੇ ਨੇ ਮੇਰਾ ਵੀਰ ਇਹ।
ਰਿਸ਼ਤੇਦਾਰੀ ਕਾਹਦੀ ਰਹਿ ਗਈ ਸਾਡੀ ਹੁਣ?
ਕੋਈ ਨਹੀਂ ਕੋਈ ਨਹੀਂ, ਤੂੰ ਇੰਨਾ ਨਾ ਭਖ, ਮੈਂ ਜਾਨਾ ਜਾਂਚ ਪੜਤਾਲ ਕਰਦਾ, ਜੇ ਉਨੀ ਕੀ ਗੱਲ ਲੱਗੀ ਆਪਾਂ ਜਵਾਬ ਦੇ ਦਾਂਗੇ ਯਾਰ, ਆਪਾਂ ਨੂੰ ਕੀ ਹੈ।
ਜਵਾਬੀ ਹੈ ਮੇਰੇ ਕਨੀਓ ਤਾਂ ਜਵਾਬ ਹੈ, ਹੈ
ਤੇਰੇ ਤਾਂ ਦੋ ਮਹੀਨੇ ਹੋ ਗਏ ਜਵਾਬ ਚੱਲਦੇ ਨੂੰ, ਜਿੰਨਾ ਚਿਰ ਇੱਧਰੋਂ ਇਹਨਾਂ ਸਟੈਂਪ ਰੱਖਦੀ ਮੈਂ ਨਹੀਂ ਮੰਨਦਾ।
ਆਹੋ
ਚੱਲ ਚੰਗਾ ਮੈਂ ਜਾਨਾ।
ਸਟੈਂਪ ਹੀ ਤੋੜੂ ਮੈਂ।
ਕਦੇ ਸਿੱਧੇ ਮੂੰਹ ਗੱਲ ਕਰੀਏ ਤੈਂ ਜਿੱਦੇ ਦੀ ਰਿਸ਼ਤੇ ਦੀ ਗੱਲ ਛਿੜੀ ਐ।
ਹਾਂ ਕੋਈ ਨਹੀਂ, ਹਾਂ ਹਾਂ ਠੀਕ ਆ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਠੀਕ ਆ ਬਾਈ ਚੰਗਾ।
ਚੱਲ
ਚੰਗਾ ਮੱਲ ਚੰਗਾ ਆ ਜਾ, ਚੱਲ ਮੂਹਰੇ ਲੱਗ ਲੈ, ਦੇਖੀ ਕਿਤੇ ਉਂਗਲ ਹੱਥਾਂ ਪੈ ਜੇ ਮਗਰੋਂ, ਹੋ ਜਾ ਮੂਹਰੇ ਬਸ।
ਇਹੀ ਕੁਛ ਚੱਲ ਰਿਹਾ ਚੌਰੇ ਦਾ।
ਹਾਂ ਹਾਂ ਹਾਂ, ਨਹੀਂ
ਹੁੰਦਾ ਹੈ।
ਹਾਂ
ਮਾਈ ਬੰਤ,
ਆਓ ਆ ਗਿਆ ਚੌਰਾ, ਆ ਜਾ।
ਸਤਿ ਸ੍ਰੀ ਅਕਾਲ ਜੀ।
ਸ੍ਰੀਕਾਰਾ ਕਿੱਧਰੋਂ ਆ ਗਿਆ ਲੁੱਚਪਣੇ ਦਾ ਗੜ ਹੈ?
ਲੈ ਲੈ ਕਰ ਪਰ ਕਿੱਡਾ ਗੱਲ ਭਾਈ।
ਲੈ ਦੇਖ ਲੈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤਾਂ ਤੇਰੀਆਂ ਗਲਤੀਆਂ ਨੇ।
ਕੋਈ ਨਹੀਂ ਕੋਈ ਨਹੀਂ, ਮਿਲੋ ਮਿਲੋ, ਓਏ ਮਿਲੋ, ਮਿਲਦੇ ਹੁੰਦੇ ਨੇ ਇੱਕ ਵਾਰ ਮਿਲ।
ਉਹ ਮਿਲਣ ਨੂੰ ਲੈ ਪੰਜੀਰੀ ਲੈ ਕੇ ਆਇਆ ਇਹ ਹੈ।
ਓਏ ਮਿਲ ਆ, ਮਿਲ ਮਿਲ ਮਾੜਾ ਜਾ।
ਓਏ ਉਧਰ ਮਿਲਦੇ ਹੁੰਦੇ ਨੇ। ਉਹ ਮੈਂ ਤਾਂ ਭੁੱਲ ਗਿਆ ਸੀ ਯਾਰ।
ਹਾਂ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਮੈਂ ਮਿਲਣਾ ਮਿਲਣਾ ਮਿਲਣਾ।
ਬਸ ਬਸ, ਕੋਈ ਨਹੀਂ। ਕਈ
ਤੇਰੀ
ਬਾਹਾਂ ਆਕੜ ਗਈਆਂ ਹੈ।
ਲਓ ਜੀ ਕੁਰਸੀਆਂ ਦਾ ਹੋ ਗਰਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਬੈਠੋ।
ਕੋਈ ਕੋਈ ਨਾ ਰਾਮ ਟਕਾਈ ਨਾ ਗੱਲ ਕਰਾਂਗੇ ਆਪਾਂ ਇਹੋ
ਹਾਂ ਹਾਂ,
ਉਹ ਥੱਲੇ ਨਹੀਂ ਬਹਿੰਦੇ ਹੁੰਦੇ ਸ਼ੇਰਾ,
ਜਿਹੀ ਗੱਲ।
ਉਹ ਨਾਲੇ ਕਹਿੰਦੇ ਬੈਠੋ ਯਾਰ, ਉਹ ਆ ਗਏ ਕੁਰਸੀਆਂ ਉੱਤੇ ਬਹਿ ਜਾ।
ਲੈ ਇਹਨੂੰ ਬਿਠਾਓ ਪਹਿਲਾਂ ਨਾ ਵਿਚਾਰੇ ਨੂੰ, ਬੈਠ ਓਏ।
ਲੈ ਬੈਠ ਇੱਥੇ, ਲੈ ਬੈਠ, ਲੈ ਬੈਠ ਬੈਠ।
ਬਸ ਭਾਈ ਬੈਠੀ ਹੋਏ ਨੇ ਹੈ, ਬੈਠੇ ਕਿੱਥੇ ਜਾਵੇ ਜਦੋਂ ਏਡੀ ਏਡੀਆਂ ਗੱਲਾਂ ਹੋ ਜਾਣ।
ਹੈ ਅੱਗ ਲੱਗ ਗਈ ਮੇਰੇ ਤਾਂ, ਅੱਗ ਲੱਗੀ ਪਈ ਆ ਮੇਰੇ ਤਾਂ ਉਦੋਂ ਦੀ ਤਾਂ ਆਇਆ ਜਦੋਂ ਦੀ ਤਾਂ ਮੈਨੂੰ ਗੱਲ ਦੱਸੀ ਹੈ।
ਪੁੱਤ ਪਾਣੀ ਲਿਆ ਦੇ।
ਲੈ ਮੈਨੂੰ ਪਾਣੀ ਦੇ ਕੇ।
ਪਾਣੀ ਨਹੀਂ ਲੰਘਦਾ, ਬੱਤਾ ਲੰਘੂਗਾ ਹੈਗਾ ਬਾਬਾ। ਖੜ ਜਾ, ਗੱਲ ਤਾਂ ਕਰ ਲੈ ਪਹਿਲਾਂ, ਪੀਣ ਦੀ ਖਾਣ ਦੀ ਹੋ ਜਾਂਦੀ ਅੱਗ।
ਓਹੋ,
ਕਿਵੇਂ ਪੰਚਾਇਤ ਬੰਨੀ ਆਉਣੀ ਹੋ ਸਾਰੀ, ਕੀ ਗੱਲ ਹੋ ਗਈ ਹੈ?
ਨਾ ਇਹਦਾ ਘਰ ਦਾ ਪਰਿਵਾਰ ਹੈ ਬੰਤ, ਕੋਈ ਪੰਚਾਇਤ ਨਹੀਂ, ਘਰ ਦਾ ਪਰਿਵਾਰ ਹੈ।
ਗੱਲ ਕੀ ਹੋਈ ਹੈ, ਮੈਨੂੰ ਗੱਲ ਦੱਸੋ।
ਨਹੀਂ ਹੁਣ ਗੱਲ ਰਾਮ ਦੱਸ ਭਾਈ ਤੂੰ ਉਹ ਜਿਹੜੀ ਤੂੰ ਕਹਿੰਦਾ ਸੀ।
ਗੱਲ ਤਾਂ ਐਂ ਤੀ ਜੀ, ਇਹਨੂੰ ਹੁਣ ਇਸੇ ਨਹੀਂ ਦੱਸੀ ਹੈ, ਹੁਣ ਇਹ ਆਪ ਹੀ ਪੁੱਛ ਰਿਹਾ ਹੈ।
ਅੱਛਾ,
ਦੱਸ ਭਾਈ, ਤੂੰ ਕਹਿੰਦਾ ਸਮਾਨ ਚਕਾਉਣਾ ਹੈ, ਬੈਠਾ ਤੇਰੇ ਮੂੰਹ ਤੇ।
ਸਮਾਨ ਚਕਾਉਂਦਾ। ਦੇਖ ਮੇਰੀ ਗੱਲ ਸੁਣ ਕਰਨੈਲ, ਮੈਂ ਗਿਆ ਕੁੜੀ ਵਾਸਤੇ ਬੈੱਡ ਦੇਖਣ ਉੱਥੇ ਹੈ,
ਹਾਂ
ਠੀਕ ਹੈ।
ਤੇ ਉੱਥੇ ਜਦੋਂ ਉਹਨੇ ਬਾਣੀਏ ਨੇ ਫੋਨ ਕਰਿਆ ਕਿ ਕਰਨੈਲ ਪੈਸੇ ਦੇ ਕੇ ਜਾ ਹੈ, ਵੀ ਨਹੀਂ ਮੈਂ ਤੇਰੇ ਜਵਾਕਾਂ ਨੂੰ ਦੱਸੂ ਘਰੇ, ਵੀ ਜੇ ਜਵਾਕਾਂ ਨੂੰ ਪਤਾ ਲੱਗ ਗਿਆ ਮਾਰ ਦੇਣਗੇ।
ਹਾਂ
ਮੈਂ ਕਿਹਾ ਭਾਈ ਕਿਹੜਾ ਕਰਨੈਲ, ਮੈਂ ਪੁੱਛ ਲਿਆ ਤੇ ਹਾਂ, ਤੇ ਮੈਂ ਕਿਹਾ ਚੱਲ ਕੋਈ ਆਪਣਾ ਨਾ ਬੰਦਾ ਹੋਵੇ।
ਹਾਂ, ਨਾ ਹੱਕ ਦੀ, ਤੇਰਾ ਹੱਕ ਦੀ। ਹਾਂ
ਤੇ ਜਦੋਂ ਉਹ ਕਹਿੰਦਾ ਵੀ ਨਮੋਲ ਵਾਲਾ ਕਰਨੈਲ, ਮੈਂ ਇਹਨੂੰ ਆਖਿਆ, ਮੈਂ ਕਿਹਾ ਬੱਗਾ ਜਾ ਬਿੱਲਾ ਜਾ, ਕਹਿੰਦਾ ਹਾਂ। ਫਿਰ ਫਿਰ ਮੇਰੇ ਅੱਗ ਲੱਗੀ ਐ।
ਰੋਜ਼ ਕੀ ਗੱਲ ਹੈ ਜੀ, ਇਹ ਤਾਂ ਫਿਰ ਜਾਮ ਚਕਾਉਂਦੇ ਆ।
ਤੇਰੇ ਤਾਂ ਤੇਰੇ ਅੱਗ ਐ ਨਹੀਂ ਲੱਗੀ ਹੋਈ, ਅੱਗ ਤੇਰੇ ਐ ਲੱਗੀ ਹੋਈ ਆ, ਮੇਰੇ ਹੁਸਨ ਦੇ ਲੱਗੀ ਹੋਈ ਆ ਅੱਗ ਤੇਰੇ।
ਹਾਂ
ਓਏ ਬਾਈ ਜਾ, ਤੇਰਾ ਹੁਸਨ ਦੇਖਿਆ ਹੋਇਆ ਮੇਰਾ, ਸੌ ਲੁੱਚਿਆਂ ਦਾ ਲੁੱਚਾ ਤੂੰ।
ਹਾਂ ਤੂੰ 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 ਬੰਤ, ਤੈਨੂੰ ਮੈਂ ਦੱਸਤੀ ਗੱਲ, ਤੂੰ ਰੱਬ ਦੇ ਢਿੱਡ 'ਚ ਟੱਕਰ ਮਾਰ ਜਾ ਕੇ ਵੀ ਮੈਨੂੰ ਹੁਸਨ ਵਰਤਤਾ ਉਹਨੇ, ਮੈਨੂੰ ਹੁਸਨ ਦੇਤਾ ਉਹਨੇ।
ਹਾਂ,
ਹਾਂ
ਉਹ ਤੂੰ ਸੌ ਲੁੱਚਿਆਂ ਦਾ ਲੁੱਚਾ, ਪੇਟੀਆਂ ਚਕਾਉਣਾ ਤੂੰ ਜਨਾਨੀਆਂ ਨੂੰ।
ਤੂੰ ਤੁਸੀਂ ਮੇਰੀ ਗੱਲ ਸੁਣ ਲਓ, ਤੁਸੀਂ ਵੱਡੇ ਥਾਵੇਂ ਲੱਗਦੇ ਹੋ ਜੀ, ਤੁਸੀਂ ਮੇਰੇ ਤਾਈ ਨੂੰ ਬੋਲਦੇ ਕਿਵੇਂ ਹੋਏ?
ਹਾਂ ਹਾਂ
ਉਹ ਨਹੀਂ ਮੱਲਾ, ਐਂ ਲੜਨ ਵਾਲੇ ਨਹੀਂ ਹੈਗੇ, ਨਾ
ਤੂੰ ਬੋਲਾਂ ਨਾ ਹੈ, ਮੈਂ ਕੁੜੀ ਤੋਰਨੀ ਆ ਉੱਥੇ।
ਰਾਮ ਤੂੰ ਨਾ ਬੋਲ, ਤੂੰ ਨਾ ਬੋਲ, ਸਾਨੂੰ ਗੱਲ ਕਰ ਦੇਣ ਦੇ।
ਲੜਨਾ ਨਹੀਂ।
ਦੇਖ ਮੇਰੀ ਗੱਲ ਸੁਣੋ, ਹੈਲੋ ਇੱਧਰ ਗੱਲ
ਹਾਂ
ਹਾਂ ਹਾਂ ਹਾਂ ਹਾਂ ਹਾਂ,
ਕਰ। ਮੈਂ ਕੁੜੀ ਤੋਰਨੀ ਆ ਉੱਥੇ ਹੈ, ਇਹ ਤਾਂ ਸਾਰਾ ਕੁਝ ਲਟਾ ਦੂ ਚੌਰਾ।
ਲੈ
ਨਾ ਫਿਰ ਪਤਾ ਨਾ ਪਹਿਲਾਂ ਐ ਲਟਾਉਂਦੀ ਫਿਰਦਾ ਇਹ।
ਉਹ ਪਾਣੀ ਪੀਓ ਪਾਣੀ।
ਓਏ ਪਤਾ ਮੈਨੂੰ ਸਾਰਾ ਪਤਾ ਹੈ।
ਅਸੀਂ ਨਹੀਂ ਪੀਂਦੇ ਪਾਣੀ ਹੁਣ।
ਹਾਂ ਹਾਂ, ਆਈ ਜੀ ਆਈ ਜੀ। ਸਾਰਾ ਕੁਝ ਪੀਵਾਂਗੇ ਪ੍ਰੀਤੋ, ਦੇਖ ਠੰਡਾ ਵੀ ਪੀਵਾਂਗੇ ਭਾਈ,
ਹਾਂ,
ਕੋਈ
ਹੈ ਪਾਣੀ ਵੀ ਪੀਵਾਂਗੇ।
ਚੱਲ ਤੁਸੀਂ ਪਾਣੀ ਪੀਓ
ਨਹੀਂ ਕੋਈ ਨਹੀਂ,
ਹਾਂ
ਤਾਇਆ ਮੇਰੇ ਨਹੀਂ ਠੰਡਾ
ਪਹਿਲਾਂ।
ਹਜੇ ਨਹੀਂ ਪਰ ਹਾਂ ਪਰ ਆ ਗੱਲ ਕਰਾਂਗੇ ਅਸੀਂ ਤਾਂ।
ਪਾਣੀ।
ਨਾ ਕੋਈ ਨਾ, ਪਾਣੀ
ਹਾਂ,
ਹਾਂ
ਪੀਓ, ਲੈ ਪੀਓ
ਮੇਰੇ ਤਾਂ ਅੱਗ ਲੱਗ ਗਈ।
ਚੱਲ ਤੂੰ ਕਹਿੰਦੀ ਆ ਤੇਰੇ ਕਰਕੇ ਪੀਊ ਮੈਂ। ਹਾਂ
ਪੀਓ ਪੀਓ ਪਾਣੀ,
ਮੈਂ ਵੀ ਪੀ ਲੈਂਦਾ।
ਪੀ ਲਾ ਪੀ ਲਾ।
ਇਹਨੂੰ ਪਾਣੀ ਫੜਾਉਂਦੀ ਫਿਰਦੀ ਐ ਹੈ, ਕਿਧਰੇ ਨਹੀਂ ਇਹਦਾ ਮੂੰਹ ਸੁੱਕਦਾ, ਕਿਧਰੇ ਨਹੀਂ ਤਾਲੂਏ ਨਾਲ ਲੱਗਦੀ ਜੀਭ।
ਮੈਂ ਫੇਰ ਕੀ ਹੋ ਗਿਆ, ਪਾਣੀ ਨੂੰ ਹੈ। ਮੈਂ ਤੂੰ ਨਹੀਂ ਚਲਾ ਬੈ ਜਾਨ ਚਲਾ।
ਰਿਸ਼ਤੇਦਾਰ ਦਾ ਆਏਗੇ ਦਾ ਸਤਿਕਾਰ ਕਰੀਦੇ ਬੰਤ, ਤੂੰ ਤਾਂ ਯਾਰ
ਤੇਰਾ ਕਰਕੇ ਦੇਖ ਲਿਆ ਮੈਂ।
ਗਰਮ ਪਾਣੀ ਪਿਆ ਤਾ ਤਾਇਆ।
ਗਰਮਾ ਆ ਪੀ ਕੇ ਦੇਖ, ਸਰਬਤ ਆ ਸਰਬਤ।
ਉਹ ਤੂੰ ਹੀ ਪੀ ਲੈ ਤਾਇਆ ਤਾਂ। ਨਾਲੇ ਇੱਕ ਗੱਲ ਦੱਸੀ ਤਾਇਆ, ਅੱਜ ਮੈਂ ਸਾਰੀਆਂ ਗੱਲਾਂ ਦੱਸੂ।
ਹਾਂ ਦੱਸ ਦੱਸ ਭਾਈ, ਇਹਨਾਂ ਨੂੰ ਪਤਾ ਲੱਗੇ।
ਹਾਂ, ਇਹ ਤਾਂ ਤੂੰ ਤਾਂ ਧਰੀ ਜਾਂਦੇ ਨੇ ਮੇਰੇ ਤਾਏ
ਦੱਸ ਕਿਹੜੀ ਗੱਲ ਐ
ਜਾ ਮੱਲਾ,
ਤੇ।
ਹੈ?
ਹਾਂ
ਉਧਰ ਜਾ, ਕੋਈ ਨਾ, ਤੂੰ ਰਸੋਈ ਚ ਜਾ ਮੱਲਾ।
ਕੀ ਤੂੰ ਲਾਤੀ ਮੈਂ ਮੈਂ
ਨਹੀਂ ਨਹੀਂ ਖੜੋ ਭਾਈ, ਖੜੋ,
ਹੈ
ਕੁੜੀ ਤੋਰਨੀ ਆ ਉੱਥੇ।
ਤੁਹਾਨੂੰ ਪਤਾ ਲੱਗੇ।
ਹਾਂ, ਤੋਰਨੀ ਐ
ਹਾਂ
ਹੂੰ।
ਫਿਰ ਕੀ ਗੱਲ? ਹਾਂ, ਚਕਾਉਂਦਾ ਸਮਾਨ।
ਹਾਂ
ਫੇਰ ਰਾਮ ਨੇਮ ਕਰਾਏ ਤੂੰ ਹੈ ਵੀ ਤੀਵੀਆਂ ਨੂੰ ਸਮਾਨ ਨਹੀਂ ਚੁਕਾਉਂਦਾ ਉੱਥੋਂ ਹੈ।
ਹਾਂ ਜੀ, ਨਾ ਨਾ। ਹਾਂ ਭਾਈ ਬੋਲ ਦੱਸ।
ਕਰ ਨੇਮ ਕਰ।
ਮੈਂ ਭਾਈ ਮੁੱਕਰਦਾ? ਜੇ ਤਾਂ ਮੈਂ ਮੁੱਕਰਿਆ ਮੈਂ ਤੂੰ ਤਾਂ ਕਹਿ, ਮੈਂ ਤਾਂ ਭਾਈ ਚੁਕਾਉਣਾ ਸਮਾਨ, ਪਰ ਐ ਤਾਂ ਤੂੰ ਪੁੱਛ ਵੀ ਕਿਹਨੂੰ ਚੁਕਾਉਣਾ।
ਹਾਂ,
ਪਤਾ ਤਾਂ ਕਰ ਲਓ ਜੀ ਕਿਹਨੂੰ ਚੁਕਾਉਂਦਾ, ਮੈਂ ਦੱਸਦਾ ਸੋਚ।
ਮੈਂ ਸਾਰਾ ਪਤਾ ਕਰਕੇ ਆਇਆ, ਜਨਾਨੀਆਂ ਨੂੰ ਚੁਕਾਉਂਦਾ ਹੈ।
ਅੱਛਾ, ਹਾਂ ਹਾਂ ਚੁਕਾਉਂਦਾ, ਪਰ ਪਤਾ ਤਾਂ ਕਰ ਲਓ ਕਿਹਨੂੰ ਚੁਕਾਉਂਦਾ।
ਹੈਂ? ਹਾਂ, ਉਹ ਤੁਸੀਂ ਸੌ ਲੁੱਚਿਆਂ ਦੇ ਲੁੱਚੇ ਹੋ,
ਹਾਂ
ਦੇਖ ਲੈ, ਇਹ ਤਾਂ ਮੇਰਾ ਤਾਇਆ ਤਾਂ ਜੇ ਕੋਈ ਘਰੇ ਆ ਜੇ ਨਾ, ਘਰੇ ਕੋਈ ਵੀ ਆ ਜੇ ਝੋਲੀ ਅੱਡ ਕੇ, ਇਹਦਾ ਜਵਾਬ ਨਹੀਂ ਦਿੰਦਾ।
ਆਹੋ ਜੀ ਨਾਲ ਲਿਆਇਆ ਜਿਹੋ ਜਿਹਾ ਆਪਾਂ ਲੈ।
ਇਹਦਾ ਹਲੇ ਤੂੰ ਫਿਰ ਕੱਪੜਿਆਂ ਵਾਲੇ ਕੋਲੇ ਨਹੀਂ ਗਿਆ ਹੋਵੇਂਗਾ, ਉੱਥੋਂ ਵੀ ਚੁਕਾਇਆ ਇਸ ਦਾ ਕੱਪੜਾ।
ਹੂੰ, ਚੁਕਾਉਂਦਾ ਹੂੰ, ਦਬਾਉਂਦਾ ਹੂੰ ਸੂਟ, ਦਬਾਉਂਦਾ ਹੂੰ ਸੂਟ।
ਹਾਂ ਚੁਕਾਉਂਦਾ ਫਿਰ, ਇਹਦੀ ਤਾਂ ਸਹੁੰ ਨਹੀਂ ਖਾਂਦਾ ਪਿੰਡ 'ਚ ਸਹੁੰ ਕੋਈ।
ਲੈ
ਪ੍ਰੀਤੋ ਭਾਈ, ਮੈਂ ਤਾਂ ਲੋੜਵੰਦ, ਮੈਂ
ਨਹੀਂ ਤਾਂ ਨਹੀਂ ਤਾਂ
ਆਹ ਦੇਖ ਲੈ ਚੌਰਾ ਰਾਮ ਚੱਜ ਦੇਖ ਲੈ ਕਿਹੜੇ ਕਰਦਾ
ਲੋੜਵੰਦਾਂ ਨੂੰ ਦਿੰਨਾ ਸਮਾਨ।
ਹਾਂ
ਮੈਂ ਮੈਂ ਨਹੀਂ ਕਰ, ਮੇਰੇ ਦਰ ਤੋਂ ਬੰਦਾ ਖਾਲੀ ਨਹੀਂ ਮੁੜਿਆ ਕੋਈ
ਲੱਸਣ। ਓਏ ਸੌ ਪੱਟਣਾ ਦਾ ਤਾਰੂ ਆ ਇਹ
ਦੇਖ ਲੈ ਲੈ ਕਹੀਏ ਤੂੰ ਤਾਂ ਧਰਦੇ ਨੇ।
ਹੈ ਭਾਈ। ਧੀ ਧਿਆਣੀ ਸਾਂਝੀ ਹੁੰਦੀ ਆ ਸਭ ਦੀ। ਜੇ ਕੋਈ ਮੈਨੂੰ ਕਹਿ ਦਿੰਦਾ ਭਾਈ ਵੀ ਕੁੜੀ ਦਾ ਵਿਆਹ ਗਾ, ਕੂਲਰ ਚਕਾ ਦੇ, ਹੈ ਬੈੱਡ ਚਕਾ ਦੇ, ਭਾਈ ਮੈਂ ਚਕਾ ਦੇਣਾ, ਮੈਂ ਮਾੜਾ ਕਰਦਾ ਕੋਈ? ਧੀਏ ਤੂੰ ਦੱਸ ਹੈ।
ਹੈ।
ਉਹ ਤਾਂ ਮੇਰੀ
ਹਾਂ
ਫਿਰ ਜਵਾਕ ਖੜ ਜਾ, ਜੇ ਤੂੰ ਅੰਨੀ ਸੱਚਾ ਜਵਾਕਾਂ ਤੂੰ ਕਿਉਂ ਲੈ ਰੱਖਦਾ ਉੱਥੇ? ਤਾਂ ਜਵਾਕ ਦਾ ਕਹਿੰਦਾ ਵੀ ਘਰੇ ਨਾ ਸਾਡੇ ਪਤਾ ਲੱਗ ਜੇ।
ਨਹੀਂ, ਮੇਰੀ ਗੱਲ
ਭਾਈ, ਮੈਂ ਦਾਣਾ ਗੁਪਤ ਕਰਦਾ,
ਲੈ
ਗੁਪਤ ਕਰ ਦੇਣਾ ਮੇਰੀ, ਇਹਦਾ ਇਹਦਾ ਤੂੰ ਐਸਾ ਲਾ ਲੈ ਚਾਚਾ ਰਾਮ, ਇਹਦਾ
ਸੁਣਾ ਕੇ ਨਹੀਂ
ਹਾਂ ਹਾਂ
ਮੇਰੀ ਗਲਤੀ ਹੋ ਗਈ। ਨਹੀਂ ਮੈਂ ਦੇ ਆਉਣਾ ਹੁੰਦਾ ਪੈਸੇ, ਮੈਨੂੰ ਕਿਹਾ ਹੋਇਆ ਵੀ ਦੱਸਣਾ ਨਹੀਂ ਕਿਸੇ ਨੂੰ।
ਆਹੋ
ਭਾਈ, ਲੇਟ ਫੇਟ ਹੋ ਜਾਂਦੇ ਨੇ ਹੈ।
ਉਹ ਤਾਂ ਉਹ ਤਾਂ ਮੈਨੂੰ ਹੁਣ ਹਫਤਾ ਹੋ ਗਿਆ ਇਹਨੂੰ ਕਹਿੰਦੇ ਨੂੰ ਵੀ
ਓਏ ਤੂੰ ਬੋਲਤਾ ਵਾ ਕੁਛ ਰਾਮ ਹੈ, ਤਾਂ ਚੱਕ ਲੈਣਾ ਰੋਜ਼ ਮੰਗੂ ਮੂੰਹ ਤੂੰ ਕਰਤਾ ਗੱਲ ਇਹਨਾਂ ਨਾਲ ਕੋਈ।
ਓਏ ਕਰਦਾ ਕਰਦਾ।
ਹੂੰ,
ਇਹ ਤਾਂ ਹੁਣ ਮੈਨੂੰ ਪਤਾ ਹੈ ਵੀ ਕਿੱਥੋਂ ਬੋਲਦੇ ਨੇ। ਇਹ ਮੇਰੇ ਤਾਏ ਦੇ ਚਰਿੱਤਰ ਤੇ ਉਂਗਲ ਉਠਾਉਂਦੇ ਨੇ। ਮੈਂ ਦੱਸਦਾ ਮਾਸੀ ਤੈਨੂੰ ਜਿਹੜੀ ਚਰਿੱਤਰ ਵਾਲੀ ਗੱਲ ਹੈ, ਜਦੋਂ ਮੇਰਾ ਤਾਇਆ ਨਾ ਜਵਾਨੀ ਪਹਿਰੇ ਬੰਬੇ ਠੇਲਾ ਚਲਾਉਂਦਾ ਸੀ।
ਹਿੱਲ।
ਹਾਂ ਠੇਲਾ ਚਲਾਉਂਦੀ ਉੱਥੇ ਬੰਬੇ, ਇਹੋ ਜਿਹਾ ਗੋਰਾ ਲਾਲ ਰੰਗ ਇਹਦਾ, ਦੇਖਦੇ ਸੀ ਉੱਥੇ ਸਾਰੇ ਖੜ ਖੜ ਕੇ।
ਸੇਬ ਸੂਬ ਖਾਂਦਾ ਰਿਹਾ।
ਹਾਂ ਖਾਂਦਾ ਸੀ ਉੱਥੇ। ਹੇਮਾ ਨੇ ਦੇਖ ਲਿਆ ਇਹ ਆਪਣੀ ਹੇਮਾ ਮਾਲਣੀ ਨੇ।
ਅੱਛਾ
ਹਾਂ ਕਹਿੰਦੀ ਕਰਨੈਲ ਨੂੰ ਲਿਆਓ, ਪਤਾ ਲੱਗਿਆ ਜਦੋਂ ਨੌ ਥੇ ਪਤਾ ਕਰਿਆ ਨੇ। ਤੂੰ ਐਂ ਹਿਸਾਬ ਲਾ ਲਾ ਲੱਤ ਮਾਰਿਆ ਉਧਰੋਂ ਮੇਰਾ ਦਾਦਾ ਮੇਰੀ ਤਾਈ ਨਾਲ ਦੇਖਿਆ ਸੀ ਇਹਦੀ ਪੱਕ ਠੱਕਾ ਹੈ। ਇਹ ਤਾਂ ਇਹੋ ਜਿਹਾ ਬੰਦਾ ਹੈ, ਉਹ ਤਾਂ ਹੁਣ ਵੀ ਇਹਨੂੰ ਖੱਤ ਪਾਉਂਦੀ ਰਹਿੰਦੀ ਹੈ। ਕਹਿੰਦੀ ਕਰਨੈਲ ਜੇ ਆਪਾਂ ਇੱਕ ਨਹੀਂ ਹੋਏ ਤੂੰ ਮੁੰਡਾ ਵਿਆਹ ਲੈ ਇੱਥੇ।
ਖੂਨ ਨਾਲ ਖੱਤ, ਖੂਨ ਨਾਲ।
ਹਾਂ ਤੁਸੀਂ ਕਿਹੜੀਆਂ
ਹਾਂ
ਉਹ ਤੈਨੂੰ ਤਾਂ ਕੋਈ ਮੂਤ ਨਾਲ ਨਾ ਖੱਤ ਪਾਵੇ
ਗੱਲਾਂ ਕਰਦੇ ਹੋ? ਹਾਂ ਉਹ
ਹਾਂ ਹਾਂ,
ਸਾਲਾ ਖੁੰਦਾ।
ਤਾਂ ਹੁਣ ਤੱਕ ਇਹਦੇ ਖੜੇ ਪਈ ਹੈ, ਕਹਿੰਦੀ ਜੇ ਆਪਾਂ ਨਹੀਂ ਇੱਕ ਹੋਏ ਤੂੰ ਐਂ ਕਰ ਮੁੰਡਾ ਵਿਆਹ ਲੈ। ਮੈਂ ਤਾਂ ਐਂ ਸੋਚਦਾ ਮੇਰੇ ਤਾਏ ਤੇ ਵੀ ਉਹ ਇੱਥੇ ਪਤਾ ਨਹੀਂ ਇਹਨੂੰ ਕੀ ਥਿਆ ਰਿਹਾ ਹੈ।
ਪ੍ਰਗਟਾ
ਉਹ ਤੂੰ ਵੀ ਗੱਪ ਭਾਈ ਦੇਖ ਕੇ ਮਾਰ, ਓਏ ਬਹੁਤ ਮੇਰੇ ਗੱਪ ਛੱਡਦਾ ਓਏ ਤੂੰ।
ਹੂੰ, ਓਏ ਸਾਰਾ ਪਤਾ ਮੈਨੂੰ ਤੇਰੇ ਤਾਏ ਦਾ।
ਸੱਚ ਗੱਲ ਸੁਣ।
ਪਤਾ ਕੀ ਹੈ ਚਾਚਾ, ਮੇਥੋਂ ਮੇਰੇ ਤਾਏ ਦੀ ਨਖੇਦੀ ਦੇਖੀ ਨਹੀਂ ਜਾਂਦੀ।
ਹਾਂ
ਫਿਰ ਗੱਪ ਤਾਂ ਨਾ ਮਾਰ ਐਡੇ
ਹਾਂ
ਨਾ ਨਾ,
ਐਡੇ ਗੱਪ।
ਪੱਕੀ ਗੱਲ ਹੈ, ਸੱਚ ਹੈ।
ਸੱਚ ਹਾਜ਼ਮ ਨਹੀਂ ਹੁੰਦਾ ਭਾਈ ਸੋਤੋਂ।
ਬੇ ਭਾਈ ਮੇਰੀ ਗੱਲ
ਹੂੰ,
ਹਾਂ
ਹਾਂ ਹਾਂ,
ਦੇਖ, ਚੁੱਪ ਕਰ ਜੋ, ਮੈਂ ਤਾਂ ਇਹਨੂੰ
ਗੱਪ ਕਿਹੜਾ ਕਹਿੰਦਾ?
ਕੋਈ ਨਾ ਕੋਈ ਨਾ
ਓਏ ਤੂੰ ਇੱਧਰ ਬੈਠ,
ਬੇ ਭਾਈ ਤੂੰ ਬਹਿ
ਹਾਂ
ਬਹਿ
ਜਾ,
ਬਹਿ ਜਾ ਕਿੱਧਰ ਤੂੰ।
ਜਾ ਓਏ, ਬਹਿ ਜਾ
ਤੂੰ ਨਾ ਉਹੀ ਦਾ
ਹਾਂ
ਬਹਿ ਜਾ।
ਚੂਹੇ ਵਾਂਗੂ ਟੱਪਦਾ ਫਿਰ, ਬਹਿ ਜਾ।
ਹਾਂ
ਹਾਂ ਹਾਂ ਭਾਈਆ, ਤੇਰੀ ਮਾਸੀ ਨੇ ਕਹਤਾ ਭਾਈਆ ਟਿਕ ਕੇ।
ਮੈਂ ਤੈਨੂੰ ਪਹਿਲਾਂ ਕਿਹਾ ਸੀ ਤੇਰਾ।
ਠੀਕ ਆ ਮਾਸੀ, ਹੁਣ ਮੈਂ ਅੰਬੋ
ਹਾਂ
ਹਾਂ ਚੁੱਪ ਕਰ,
ਹਲਦਾ ਵੀ ਨਹੀਂ, ਹੁਣ ਮੈਂ
ਹਾਂ,
ਚੁੱਪ ਕਰ
ਅੰਬੋ ਲੱਗਦੀ ਆ ਮੇਰੀ।
ਆਹੋ ਆਹੋ, ਹਾਂ ਹਾਂ ਹਾਂ।
ਬੇ। ਚੱਲ ਕੁਛ ਮਰਜ਼ੀ ਕਹਿ ਲੈ ਵੀ ਭਾਈ, ਸਚਾਈ ਕੋਈ ਹੋਰ ਹੋਊਗੀ ਹੈ।
ਉਹੀ ਤਾਂ ਗੱਲ ਹੈ ਜੀ।
ਲੋਕ ਨੇ ਤੈਨੂੰ ਪਤਾ ਹੈ ਲੂਤੀਆਂ ਲਾ ਦਿੰਦੇ ਨੇ, ਸਾਰੇ ਮੱਚਦੇ ਨੇ।
ਹਾਂ
ਹਾਂ
ਪ੍ਰੀਤੋ, ਤੂੰ ਮੇਰੀ ਅੱਖ 'ਚ ਅੱਖ ਪਾ ਕੇ ਦੱਸ,
ਤੇਰਾ ਮੈਂ ਡੇਲਾ ਕਰ ਦੂੰ ਮਾਰ ਕੇ ਮੁੱਕੀ, ਤੈਨੂੰ ਮੈਂ ਦੱਸਾਂ ਸਾਲਾ ਅੱਖ ਦਾ।
ਓ ਨਹੀਂ ਨਹੀਂ, ਬੰਤ ਬੰਤ ਠੰਡ ਬਈ, ਠੰਡ ਠੰਡ, ਟਕਈ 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 ਮੇਰਾ ਵੀਰ।
ਅਸੀਂ ਮੈਨੂੰ ਤਾਂ ਐ ਨਹੀਂ ਪਤਾ ਤੂੰ ਇਹਦੇ ਨਾਲ ਫਸ ਕਿਵੇਂ ਗਈ ਇਹੋ ਜਿਹੇ ਬੰਦੇ ਨਾਲ ਹੈ।
ਲੈ
ਮੈਂ ਤਾਂ ਆਪ ਹੈਰਾਨ ਆ।
ਉਹੀ ਤਾਂ ਗੱਲ ਹੈ ਤਾਂ
ਹਾਂ
ਓਹੋ ਬੇ ਭਾਈ, ਕੋਈ ਕਰਮਾਂ ਦਾ ਫੇਰਤੀ ਜਿਹੜਾ ਗੇੜਾ ਦੇ ਕੇ ਅੱਗੇ ਆ ਗਿਆ।
ਉਹ ਚੱਲ ਭਾਈ, ਇਹ ਤਾਂ ਵਾਧੂ ਦੀਆਂ ਗੱਲਾਂ ਨੇ। ਤੁਸੀਂ ਜਿਹੜੀ ਕੰਮ ਦੀ ਗੱਲ ਕਰਨ ਵਾਲੀ ਆ ਉਹ ਕਰੋ। ਹੁਣ ਤੁਸੀਂ ਜਿਹੜਾ ਗਾਹਾਂ ਵਾਲਾ ਕਾਰ ਵਿਹਾਰ ਹੁੰਦਾ ਆਪਣਾ ਵਿਆਹ ਉਹ ਦੱਸੋ ਕਿੱਥੇ ਪਾਉਣਾ ਹੋਗੇ?
ਬੇ ਭਾਈ ਜਿਹੇ ਜਿਹੇ ਹਾਲਾਤ ਨੇ, ਮੈਂ ਤਾਂ ਐ ਕਹਿੰਦੀ ਆ ਵੀ ਕੱਲ ਨੂੰ ਵਿਆਹ ਪਾਇਆ ਉਹਨੇ।
ਸਹੀ ਗੱਲ ਹੈ, ਇਹ ਤਾਂ ਬਾਹਲੇ ਦਿਨ ਨਹੀਂ ਟਪਾਉਂਦਾ, ਇਹ ਤਾਂ ਕਦੇ ਕਿਹਦੀਆਂ ਸੁਣ ਲੈਂਦਾ। ਕਹਿੰਦੇ ਹੁੰਦੇ ਨੇ ਕੁੜੀ ਵਾਲੇ ਕੰਨਾਂ ਦੇ ਕੱਚੇ ਹੁੰਦੇ, ਇਹਦਾ ਬਹੁਤ ਜ਼ਿਆਦਾ ਕੰਨਾਂ ਦਾ ਕੱਚਾ, ਇਹਦਾ ਮੈਨੂੰ
ਹੋਰ
ਮੈਂ ਤਾਂ ਆਪੇ ਕੱਚਾ।
ਲੱਗਦਾ ਕੰਨ ਹੀ ਨਹੀਂ ਹੈਗੇ, ਹੈ ਨਹੀਂ
ਹਾਂ,
ਉਹੀ ਤਾਂ ਉਹੀ ਗੱਲ ਹੈ ਚਾਚਾ, ਉਹੀ ਗੱਲ ਹੈ।
ਇਹਦੇ ਨਾ।
ਇਹ ਤਾਂ ਕੋਈ ਸਹੁੰ ਨਹੀਂ ਖਾਂਦਾ ਦਰਵੇਸ਼ ਬੰਦੇ ਦੀ।
ਹਾਂ ਮੇਰੀ ਗੱਲ ਸੁਣੋ
ਹਾਂ ਇਹਨੇ ਤੂੰ ਤਾਂ
ਓਏ ਦੇਖਦਾ, ਓਏ ਰੱਬ
ਬਾਬਾ,
ਹਾਂ ਹਾਂ ਆਪੀ ਪਾਪੀ ਅਸੀਂ ਤਾਂ ਹੈ, ਭਲਾਈ ਦਾ
ਦੇਖਦਾ ਪਾਪੀਓ, ਓਏ ਪਾਪੀਓ ਰੱਬ ਦੇਖਦਾ। ਹੂੰ,
ਉਹ ਚੱਲ ਮੁੰਡਿਆ ਬੱਸ ਕਰ, ਮੁੰਡਿਆ ਬੱਸ ਕਰ, ਤੈਨੂੰ ਕਿੱਥੋਂ ਲਿਆ।
ਤਾਂ ਜ਼ਮਾਨਾ ਨਹੀਂ। ਹਾਂ ਉਹ ਬਈ ਮੇਰੇ ਤੋਂ ਦੇਖਿਆ ਨਹੀਂ ਜਾਂਦਾ ਯਾਰ, ਮੇਰੇ ਤਾਏ ਨੂੰ ਐ ਬੋਲਦੇ ਨੇ।
ਮੈਂ ਚੱਲ ਭਾਈ, ਭਾਈ ਚੁੱਪ ਕਰ, ਚੁੱਪ ਕਰ, ਕੋਈ ਨਾ ਚੁੱਪ ਕਰ, ਕੋਈ
ਹਾਂ
ਉਹ ਚੱਲ ਬੱਸ ਬਾਈ ਬੱਸ, ਜੀ।
ਇਹਦਾ
ਦੇਖ ਦੇਖ,
ਮੇਰੀ ਗੱਲ ਸੁਣੋ ਜੀ ਕਰਨੈਲ, ਆਪਾਂ ਹੁਣ ਕੋਈ ਸ਼ਗਨਾਂ ਦੀ ਗੱਲ ਕਰ ਲਈਏ, ਮੇਰਾ ਵੀ ਰੋ ਨਾ।
ਇਹ ਤਾਂ ਰੋਂਦੇ ਨੇ ਪਹਿਲਾਂ।
ਚੱਲ ਕੋਈ ਨਹੀਂ, ਤੂੰ ਕਰਾਉਣਾ ਸਾਰਾ ਕੁਛ।
ਸੱਚਾ ਬੰਦਾ ਤਾਂ ਰਹੂਗਾ।
ਹਾਂ, ਸੱਚੇ ਬੰਦੇ ਦਾ ਰੋਣ ਪਹਿਲਾਂ ਆਉਂਦਾ।
ਨਾ ਜਦੋਂ ਤੂੰ ਬੁੱਕਦਾ ਤੀ
ਤੈਨੂੰ ਸਜ਼ਾ ਮਿਲੂਗੀ, ਸਜ਼ਾ ਤੈਨੂੰ ਮਿਲੂਗੀ।
ਉਹ ਨਹੀਂ
ਬਸ ਕਰਨੈਲ ਵੀਰੇ, ਬਸ ਵੱਡੇ ਵੀਰੇ,
ਓਏ ਤੂੰ ਟਿਕ ਜਾ,
ਚਾਚਾ ਤਾਇਆ
ਵੀਰੇ ਬਸ ਕਰ।
ਵੱਡਾ ਫਕੀਰ ਤੂੰ ਸਜ਼ਾ ਦੇਣ ਵਾਲਾ ਮੈਨੂੰ।
ਹਾਂ ਨਾ ਨਾ ਬਸ ਐਂ ਕਰੋ ਫਿਰ, ਕੱਲ ਨੂੰ ਕਿੰਨੇ ਕੁ ਵਜੇ ਪਹੁੰਚੋ ਜੀ? ਐ ਮੈਨੂੰ ਐਂ ਦੱਸੋ ਪਹਿਲਾਂ ਤਾਂ।
ਭਾਈ ਅਸੀਂ ਗਿਆਰਾਂ ਵਜੇ ਨੂੰ ਪਹੁੰਚ ਜਾਂਗੇ।
ਬਸ ਠੀਕ ਹੈ,
ਹਾਂ
ਐ ਕਰਾਂਗੇ ਪ੍ਰੀਤੋ ਆਪਾਂ, ਹਾਂ ਆਪਾਂ ਭਾਈ ਐ ਕਰਾਂਗੇ, ਨਾਲ ਤਾਂ ਤੁਸੀਂ ਵਿਆਹ ਪਾਇਆ ਜੋ
ਨਾਲੇ ਆਪਾਂ ਦਾਜ ਤੋਂ ਕੱਪੜਾ ਬਰੀ ਹੁੰਦੀ ਹੈ ਜਿਹੜੀ ਆਪਣੀ। ਹਾਂ ਹਾਂ,
ਠੀਕ ਹੈ।
ਹੈ, ਨਾਲੇ ਆਪਾਂ ਜਿਹੜੇ ਕੁੜੀ ਦੇ ਆਹ ਕੱਪੜੇ ਹੁੰਦੇ ਨੇ ਹਨਾ, ਉਹ ਭਾਈ ਲੈ ਆਵਾਂਗੇ, ਕੱਲ ਨੂੰ ਨਿਬੇੜ
ਹਾਂ ਭਾਈ
ਉਧਰ ਦੀ ਉਧਰ ਹੀ।
ਲਾਂਗੇ।
ਹਾਂ ਆਹੋ, ਨਾਲੇ ਦੋ ਚਾਰ ਪਸਾਕਾਂ ਲੱਗਦੇ ਹੱਥ ਮੈਨੂੰ ਲਵਾ ਦਿਓ।
ਕੱਲ ਨੂੰ ਕੰਮ ਨਿਮੇੜਿਆ ਆਵਾਂਗੇ ਸਾਰਾ। ਹਾਂ ਹਾਂ
ਵਾਹ
ਹਾਂ ਹਾਂ ਭਾਈ, ਨਾ ਨਾ ਸਭ ਨੂੰ। ਹਾਂ
ਹੋਰ ਤਿਆਰੀਆਂ ਤਾਂ ਬਾੜੀਆਂ ਜ਼ਰੂਰੀ ਨੇ।
ਨਾ ਜੀ, ਜ਼ਰੂਰੀ ਨੇ।
ਹਾਂ ਨਾ ਠੀਕ ਹੈ ਠੀਕ ਹੈ।
ਹਾਂ ਚਲੋ।
ਹੋਰ
ਠੀਕ ਹੈ ਫਿਰ ਚਲੋ।
ਹਾਂ ਚੱਲਦੇ ਆ ਭਾਈ ਹੈ।
ਹਾਂ
ਹਾਂ
ਹਾਂ ਚਲੋ, ਗੁੱਸਾ ਗੱਲਾਂ ਭਾਈ ਹੈ ਕੋਈ ਮਾਫ ਕਰਿਓ।
ਆਹੋ
ਚਲੋ ਠੀਕ ਹੈ ਭਾਈ, ਇਹਦਾ ਨਾ ਗੁੱਸਾ ਕਰਿਆ ਕਰੋ, ਤੁਹਾਨੂੰ ਪਤੀ ਹੈ ਇਹਦਾ ਤਾਂ।
ਹਾਂ ਬਸ ਤੇਰੇ ਕਰਕੇ ਆ ਸਾਰਾ ਕੁਝ।
ਹਾਂ ਹਾਂ ਉਹੀ ਤਾਂ ਹੈਗਾ
ਹਾਂ
ਕਰਦਾ ਹੈ
ਆਹ
ਆਪਾਂ ਨਹੀਂ ਕਰਨਾ ਕਾਰਜ।
ਵੀ ਕਾਲ ਕੇ ਵਾਲਾ ਪੂਰ ਚੜਦੇ ਨੇ,
ਮੈਨੂੰ ਦੱਸੀ ਆਪਾਂ
ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਹੋਰ ਆਪਾਂ ਨੂੰ ਕੀ ਚਾਹੀਦਾ।
ਕਰਨੈਲ ਆ ਕੁੜੀ ਨੂੰ ਮਿਲੋ ਭਾਈ, ਜਾਂਦੇ ਆ ਇੱਧਰ।
ਸੌ ਦੋ ਸੌ ਦੇ ਦਿਆਂਗੇ।
ਚੱਲ ਭਾਈ ਚੱਲਦੇ ਆ ਫਿਰ।
ਹਾਂ ਜੀ ਹਾਂ,
ਹਾਂ
ਚਲੋ ਠੀਕ ਹੈ ਭਾਈ, ਠੀਕ ਹੈ ਠੀਕ ਹੈ।
ਚੰਗਾ ਜੀ ਬੰਤ ਸਿੰਘ ਜੀ, ਗਲਤੀ ਫਲਤੀ ਮਾਫ ਕਰਿਓ।
ਉਰੇ ਆ ਮੱਲ ਤੂੰ, ਉਰੇ ਆ ਪੁੱਤ।
ਜੱਪ
ਹਾਂ ਹਾਂ ਲੈ ਫੜਤੀ ਐ।
ਕੋਈ ਗੱਲ ਨਹੀਂ, ਗਲਤੀਆਂ ਤਾਂ ਪਤੀ ਹੈ ਹੁਣ।
ਹਾਂ ਉਹ ਓਏ ਹੁੰਦਾ ਪੁੱਤ ਐ।
ਇਹਦੀ ਕੀ ਲੋੜ?
ਹਾਂ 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 ਉਹੀ ਤਾਂ ਗੱਲ ਹੈ।
ਸ਼ਗਨ ਹੁੰਦਾ ਮੰਨ ਲਾ, ਸ਼ਗਨ ਹੁੰਦਾ ਤਾਂ ਕੁੜੀ ਨੂੰ ਹੀ ਦਿੰਦਾ, ਹੋਰ ਨਹੀਂ ਦਿੰਦਾ ਕਿਸੇ ਨੂੰ। ਹਾਂ ਤਾਂ ਹਾਂ ਚਲੋ,
ਹਾਂ ਆ ਸੂਟ ਸਾੜ ਲਿਆ ਕੋਈ ਲਾਲ ਪੀਲਾ।
ਚਲੋ ਚੰਗਾ ਭਾਈ, ਚਲੋ।
ਨਾ ਕੋਈ ਨਾ ਕੋਈ ਨਾ, ਮੈਂ ਕਿਹਾ ਕੋਈ ਨਾ।
ਨਹੀਂ ਨਹੀਂ
ਸਾਡੇ ਹੈ ਨਹੀਂ ਕੁਛ ਹੈ।
ਕੋਈ ਨਾ ਕੋਈ ਨਾ, ਚੱਲ ਚੱਲ, ਉਹਦੇ ਬੰਡੇ ਤੇ ਮੈਨੂੰ ਦੇ ਦੇ,
ਤੂੰ ਮਰਵਾਏਗਾ ਮਰਵਾਏਗਾ ਤੈਨੂੰ ਹੁਣ ਤੋਂ ਬਾਅਦ ਸੌ ਰੁਪਿਆ ਪਊਆ ਲਾ ਲੂ ਉਹ, ਉਹਨੂੰ ਦੇ ਦੇ ਸੌ
ਲੈ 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 ਲੈ
ਮੇਰੇ ਵਾਲੇ ਮੇਰੇ ਵਾਲੇ
ਰੁਪਿਆ ਬਾਹਰ ਦੇ ਉਹਨੂੰ, ਉਹਨੂੰ ਦੇ ਦੇ।
ਚੰਗਾ ਜੀ, ਸਤਿ ਸ੍ਰੀ ਅਕਾਲ।
ਹਜ਼ਾਰ ਚ ਲਓ ਜੀ, ਹਜ਼ਾਰ ਚ। ਚੰਗਾ ਭਾਈ।
ਆ ਜਾਓ ਟਾਈਮ ਨਾਲ ਕੱਲ ਨੂੰ।
ਸਤਿ ਸ੍ਰੀ ਅਕਾਲ ਭਾਈ। ਕੋਈ ਨਾ ਕੋਈ ਨਾ ਭਾਈ ਆ ਜਾਂਗੇ।
ਚਲੋ ਬਈ ਚਲੋ। ਕਰ ਕਹਾਂ ਜੀ, ਮੇਰਾ ਸਾਲਾ ਤੇਰਾ ਹੀ ਹੈ ਇਹ ਸਾਰਾ ਕੁਛ।
ਦੇਖ ਲੈ ਕਿੰਨਾ ਹਰਾਮੀ ਬੰਦਾ ਹੈ।
ਨਾ ਕੀ ਹਰਾਮੀ ਬੰਦਾ, ਜੇ ਸੱਚਾ ਤੇ ਦਰਵੇਸ਼ ਬੰਦਾ ਸੀ ਤਾਂ ਹੀ ਸਾਰਾ ਪਿੰਡ ਉੱਠ ਕੇ ਨਾਲ ਤੁਰ ਪਿਆ, ਤੇਰੇ ਨਾਲ ਕੌਣ ਤੁਰਦਾ?
ਮੇਰੇ ਨਾਲ ਤਾਂ ਜਦੋਂ ਪਰਿਵਾਰ ਹੀ ਨਹੀਂ, ਮੇਰੇ ਜਵਾਕ ਹੀ ਨਹੀਂ ਮੇਰੇ ਨਾਲ ਹੈ।
ਮੈਂ ਤੇਰੇ ਚਾਚੀ ਹੈ ਜਨ, ਤੇਰੇ ਨਾਲ ਕੋਈ ਕੀ ਤੁਰੂਗਾ? ਪਹਿਲਾਂ ਗੱਲ ਦਾ ਪੂਰਾ ਪਤਾ ਤਾਂ ਕਰ ਲਿਆ ਕਰ, ਉਹੀ ਪਾਤਾ ਪਹਿਲੀ ਖੌਰੂ। ਹੁਣ ਚੰਗਾ ਰਿਹਾ ਬੇਇੱਜ਼ਤੀ ਕਰਾ ਕੇ, ਨਾਲੇ ਆਪਦੀ ਕਰਾਈ ਨਾਲ ਸਾਡੀ ਕਰਾਤੀ।
ਦੇਖ।